ਹਾਂਜੀ ਬਾਈ, ਕੀ ਹਾਲ ਚਾਲ ਨੇ? ਲਓ ਮਿੱਤਰੋ, ਅੱਜ ਤੁਹਾਨੂੰ ਕਰਾਉਣੇ ਆ ਬਾਜ਼ੀਆਂ ਜਿੱਤੇ ਹੋਏ ਕਬੂਤਰਾਂ ਦਾ ਸ਼ੌਂਕ। ਅੱਜ ਆਪਾਂ ਪਹੁੰਚੇ ਹਾਂ ਪਿੰਡ ਕੁਰੜ, ਭਾਈ ਭਰਾ ਆਪਣਾ ਕਰਮੀ, ਬਾਈ ਕਰਮੀ ਕੋਲੇ ਪਹੁੰਚੇ ਨਾ, ਕਰਾਉਣੇ ਆ ਸ਼ੌਂਕ ਕਬੂਤਰਾਂ ਦਾ ਜਿਹੜੇ ਬਾਜ਼ੀਆਂ ਜਿੱਤੇ ਨੇ। ਲੈ ਵੀ ਲਖਵੀਰੇ, ਦਿਖਾਓ।
ਆ ਜਾ ਓਏ।
ਹਾਂਜੀ ਬਈ ਮਿੱਤਰੋ, ਅੱਜ ਸੁਣਨਾ ਆਪਾਂ ਕਰਮੀ ਕੁਰੜ, ਇਹਦੇ ਕਬੂਤਰਾਂ ਦਾ ਸ਼ੌਂਕ ਕਰਾਉਣ ਜਾ ਰਹੇ ਹਾਂ। ਜਿੱਤੇ ਕਬੂਤਰ ਦਿਖਾਉਣੇ ਸਾਰੇ ਆਪਾਂ, ਜਲਦੀ ਫੁੱਲ ਇੰਟਰਵਿਊ ਵੀ ਲੈ ਕੇ ਆਵਾਂਗੇ। ਲਾਈਵ ਕਰਮੀ, ਆਹ ਕਿਹੜੀ ਕਬੂਤਰੀ ਆ?
ਇਹ ਕਬੂਤਰੀ ਬਈ ਲਖਵੀਰੇ ਆਪਣੀ ਗੁੰਮਟੀ ਉੱਡੀ ਸੀ ਕਬੂਤਰੀ।
ਅੱਛਾ।
ਦੋ ਹਜ਼ਾਰ ਬਾਈ ਦੀ ਗੱਲ ਆ ਮੈਨੂੰ ਲੱਗਦਾ, ਇੱਕੀ ਬਾਈ ਦੀ।
ਹਾਂ।
ਇੱਕ ਸੌ ਪੰਜ ਕਬੂਤਰ ਉੱਡੇ ਸੀ।
ਹਾਂ।
ਖੁੱਲੀ ਬਾਜੀ ਸੀ।
ਅੱਛਾ।
ਬਾਰਾਂ ਸੌ ਮੁੱਢ ਨੂੰ ਉੱਥੇ ਆਪਣੀ ਕਬੂਤਰੀ ਇਹ ਬਾਜੀ ਤਾਂ ਹੋ ਗਈ ਸੀ ਪੰਜਾਂ ਛੇਆਂ ਕਬੂਤਰਾਂ 'ਚ।
ਠੀਕ। ਅੱਛਾ।
ਯਾਨੀ ਕਿ ਉੱਥੇ ਡੇਢ ਦੋ ਘੰਟੇ ਵੱਧ ਉੱਡ ਗਈ ਸੀ ਇਹ ਕਬੂਤਰੀ ਆਪਣੀ। ਲੋਚ ਲੋਚ ਪੂਰੀ ਵਿੱਥ ਪਾਈ ਇਹਨੇ।
ਵਿੱਥ ਪਾ ਗਈ ਸੀ। ਕਿਹੜੀ ਬਲੱਡ ਲੈਣਾ ਕਰਮੀ ਵੀਰੇ?
ਯਾਰ ਹੁਣ ਆਪਣੇ ਘਰ ਦੇ ਕਬੂਤਰ ਧੱਕੇ ਨਾਲ ਹੀ ਨਿਕਲੀ ਵੀ ਆ ਵਿਚਾਰੀ ਇਹ, ਤੈਨੂੰ ਕੀ ਦੱਸਾਂ ਹੁਣ।
ਆਪਦੇ ਕਬੂਤਰ ਹੀ ਆ। ਸਹੀ ਹੈ, ਸਹੀ ਹੈ। ਆ ਵੀ ਗੱਲ ਸਹੀ ਹੈ ਯਾਰ, ਕਿਸੇ ਦੇ ਕਹਿਣ ਨਾਲ ਆਪਦੇ ਹੀ ਨਹੀਂ ਹੁੰਦਾ ਨਾ।
ਹਾਂ, ਇਹਦਾ ਆਪਦੇ ਆਪ ਹੀ ਨਿਕਲਿਆ ਹੀ ਸੀ ਵਾ, ਆਂਡੇ ਬਦਲਦੇ ਹੁੰਦੇ ਸੀ ਇਹਦੇ ਮਾਂ ਪਿਓ ਥੱਲੇ, ਇਹ ਕੱਲੀ ਨਿਕਲਿਆ ਹੀ, ਇਹ ਇੰਨੀ ਉੱਡੀ ਇਹਨੇ ਹੱਦਾਂ ਹੀ ਪਾਰ ਕਰਤੀਆਂ।
ਇਹ ਗੁੰਮਟੀ ਉੱਡੀ ਸੀ ਬਾਈ, ਬਰਨਾਲੇ ਦਾ ਪਿੰਡ ਆ ਗੁੰਮਟੀ, ਉੱਥੇ ਇੱਕ ਸੌ ਪੰਜ ਕਬੂਤਰ ਉੱਡੇ, ਬਹੁਤ ਉੱਡੀ, ਡੇਢ ਘੰਟੇ ਦੀ ਲੀਡ ਕਰੀ ਸੀ ਕਬੂਤਰੀ ਨੇ।
ਦੋ ਤਿੰਨ ਸਾਲ ਇਕੱਠੀ ਉੱਡਿਆ ਕਬੂਤਰ ਉੱਥੇ ਆਪਣੇ ਲਗਾਤਾਰ ਹੀ ਜਿੱਤਿਆ।
ਪੈਰ ਪੂਰ ਦਿਖਾ ਵੀ ਮਿੱਤਰਾ ਇਹਦੇ। ਕੀ ਬਾਤ ਹੈ। ਚਲੋ।
ਆਹ ਕਿਹੜੀ ਕਬੂਤਰੀ ਆ ਕਰਮੀ?
ਇਹ ਕਬੂਤਰੀ ਹੈਗੀ ਆ ਲਖਵੀਰੇ ਉਹ ਆਪਣੀ ਜਿਹੜੀ ਪੰਜ ਗਰਾਈਆਂ ਕਲੱਬ ਦੀ ਬਾਜੀ ਉੱਡੀ ਸੀ, ਉਹਦੇ ਕਬੂਤਰ ਤਾਂ ਖਾਸੇ ਰਹਿ ਗਏ ਸੀ, ਜਾਣੀ ਕਿ ਇਹ ਦੋ ਵਾਰੀ ਉੱਡੀ ਕਬੂਤਰੀ ਇਹ, ਪੂਲੇ ਨਥਾਣੇ ਵੀ ਛੱਡੀ ਸੀ ਕਰਾਂ, ਪੂਲੀ ਛੱਡੀ ਸੀ, ਨਥਾਣੇ ਬਾਗੀ ਸੀ ਇਹ।
ਹਾਂ।
ਰਾਤ ਨੂੰ ਅੱਠ ਵਜੇ ਬੈਠੀ ਆ ਉਦੋਂ ਕਬੂਤਰੀ, ਦੁਬਾਰੇ ਛੱਡਤੀ ਆਪਾਂ, ਪੰਜ ਗਰਾਈਆਂ ਜਿੱਤ ਗਈ ਸੀ ਇਹ ਕਬੂਤਰੀ।
ਅੱਛਾ। ਪੰਜ ਕਰਾਈਆਂ ਬਾਈ, ਜਦੋਂ ਦੀ ਗੱਲ ਕਰਦਾ ਮੁੰਡਾ ਇਹ, ਉਦਨੇ ਬਹੁਤ ਤਕੜਾ ਦਿਨ ਸੀ, ਲੋ ਬਾਹਲੀ ਜ਼ਿਆਦਾ ਲੋ ਸੀਗੀ ਮੌਸਮ, ਸਾਰੀਆਂ ਬਾਜੀਆਂ ਪੰਜਾਬ ਦੀਆਂ ਚਾਰ ਸਾਢੇ ਚਾਰ ਵਜੇ ਨੂੰ ਨਿਬੜ ਗਈਆਂ ਤੇ ਉਦੋਂ ਨਾ ਇੱਥੇ ਪੰਜ ਸਵਾ ਪੰਜ ਵਜੇ ਮੀਂਹ ਆ ਗਿਆ ਬਾਜੀ ਤੇ, ਤੇ ਕਬੂਤਰਾਂ ਨੇ ਉਦੋਂ ਵੀ ਸੱਤ ਵਜਾ ਤੇ
ਹੂੰ, ਖਾਸ ਉਹਨੇ ਤੁਹਾਡਾ ਵੀ ਕਬੂਤਰ ਜਿੱਤਿਆ। ਹੂੰ ਹੂੰ
ਹੂੰ।
ਬਹੁਤ ਉੱਡੇ ਸੀ ਕਬੂਤਰ, ਇੱਕ ਸੌ ਚਾਰ, ਹਾਂ ਇੱਕ ਸੌ
ਫਤਿਹਗੜ੍ਹ ਪੰਜ ਗਰਾਈਆਂ ਪਿੰਡ।
ਹੂੰ
ਚਾਰ ਕਬੂਤਰ ਉੱਡੇ ਸੀ ਉਦੋਂ ਬਾਜੀ ਤੇ।
ਹੂੰ।
ਤੇ ਕੱਲ ਅੱਬ ਦੀ ਬਾਜੀ ਸੀ ਮੋਟਰਸਾਈਕਲ ਵਾਲੀ, ਪਾ ਸਾਰੀਆਂ ਬਾਜੀਆਂ ਨਿਬੜ ਗਈਆਂ ਸੀ ਏਡੂ ਪੰਜਾਬ ਦੀਆਂ।
ਤੇ ਮੋਟਰਸਾਈਕਲ ਦਾ ਕੀ ਬਣਿਆ ਸੀ ਇਹਦਾ?
ਮੋਟਰਸਾਈਕਲ ਫਿਰ ਦਿੱਤਾ ਨਹੀਂ।
ਦਿੱਤਾ ਨਹੀਂ।
ਠੀਕ ਹੈ, ਕਬੂਤਰ ਵੱਧ ਰਹਿਣ ਕਾਰਨ।
ਹਾਂ, ਕਬੂਤਰ ਵੀਹ ਕਬੂਤਰ ਰਹਿ ਗਏ ਸੀ।
ਹਾਂ,
ਸਹੀ ਗੱਲ। ਅਗਲਾ ਦਿਖਾਓ। ਚਲੋ ਵੀ ਵੀਰੇ।
ਆਹ ਕਬੂਤਰ ਬਾਰੇ ਦੱਸ ਕਰਮੀ।
ਇਹ ਕਬੂਤਰੀ ਯਾਰ ਆਪਾਂ ਸਾਡੀ ਠੁੱਲੀ ਵਾਲਾ ਖੁੱਲੀ ਬਾਜੀ ਸੀ, ਸੱਠ ਸੱਤਰ ਕਬੂਤਰ ਉੱਡੇ ਸੀ ਉੱਥੇ।
ਹਾਂ। ਅੱਛਾ।
ਤੇ ਇਹ ਉੱਲੇ ਦੇ ਸਵੇਰੇ ਮੈਥੋਂ ਡਿੱਗ ਪਈ ਸੀ ਪੀਤ, ਮੈਨੂੰ ਠੁੱਲੀ ਵਾਲਾ ਆਪਣਾ ਨਹੀਂ ਕਹਿੰਦਾ ਵੀ ਸੱਟ ਨਾ ਇਹਨੂੰ, ਵੀ ਸੱਟ ਵੱਜੀ ਇਹਦੇ, ਰਹਿਣ ਦੇ।
ਹਾਂ ਹਾਂ।
ਮੈਂ ਦਸ ਕੁ ਮਿੰਟਾਂ ਬਾਅਦੋਂ ਚੱਲ ਪਾਣੀ ਪੂਣੀ ਕੱਢ ਕੇ ਸੈੱਟ ਜਿਹਾ ਕਰਕੇ ਉਵੇਂ ਹੀ ਸੱਟਤੀ।
ਹਾਂ।
ਉਹਦੇ ਚਾਰ ਪੰਜ ਕਬੂਤਰਾਂ 'ਚ ਬਾਜੀ ਤਾਂ ਵੰਡ ਲਈ ਸਾਢੇ ਕੁ ਛੇ ਵਜੇ, ਸੱਤ ਦਾ ਇਹਨੇ ਕੱਲੀ ਨਹੀਂ ਟਾਈਮ ਕੀਤਾ ਸੀ ਉਦੋਂ, ਕਬੂਤਰ ਸਾਰੇ ਬਹਿ ਗਏ ਸੀ।
ਠੀਕ।
ਸਾਰੇ ਕਬੂਤਰ ਬਹਿ ਗਏ ਸੀ।
ਹਾਂ, ਕੱਲੀ ਨਹੀਂ ਟਾਈਮ ਕੀਤਾ ਸੀ ਇਹਨੇ ਨੀਵੀਂ।
ਆ ਇਹਦੇ ਬਾਰੇ ਦੱਸ ਕਰਮੀ।
ਇਹ ਕਬੂਤਰੀ ਆਪਣੀ ਬੜੀ ਇਹਦਾ ਭਰਾ ਜਿੱਤਿਆ ਸੀ, ਕਾਕੜੇ ਵੀ ਜਿੱਤਿਆ, ਇਹ ਆਪਾਂ ਰੱਖ ਲਈ ਸੀ ਐਤਕੀ, ਸਾਈਡ ਜੀ ਤੇ ਬੈਠਣ ਲੱਗ ਗਈ ਕਬੂਤਰੀ ਇਹ।
ਅੱਛਾ। ਅੱਛਾ।
ਪਰ ਹੈਗਾ ਨਗੀਨਾ ਹੀ ਆ ਇਹ।
ਹਾਂ, ਜਮਾ ਨਗੀਨਾ ਹੀ ਆ ਬਈ।
ਇਹਦੀ ਲਾਦ ਬਹੁਤ ਉੜਦੀ ਆ ਹੁਣ।
ਅੱਛਾ,
ਅੱਛਾ, ਬੱਚਿਆਂ ਦੇ ਪਾਲੀ।
ਹਾਂ ਹਾਂ, ਬੱਚਿਆਂ ਦੇ ਨਵੇਂ
ਇਹ ਨਵੀਂ ਪੱਠੀ ਬੋਝੇ ਚ ਪਾਈ ਆ।
ਡੱਕਿਆਂ ਵਾਲੇ ਆ ਇਹ ਵੀ, ਡੱਕ- ਡੱਕਿਆਂ ਵਾਲੇ ਆ।
ਯਾਰ, ਨਵਿਆਂ ਦੀ ਵੱਧ ਉੜਦੇ ਨੇ, ਪੁਰਾਣਿਆਂ ਦੇ ਘੱਟ ਲੱਗ ਜਾਂਦਾ, ਤੀਜੇ ਚੌਥੇ ਸਾਲ ਹਟ ਜਾਂਦੇ ਉੱਡਣ।
ਕਹਿ ਇੱਕ ਚੋਣੀ ਲਵੇ ਕਰਮੀ ਬੱਚਿਆਂ ਦੇ ਤੇਰੇ ਸਾਹਮਣੇ।
ਇੱਕ ਵਾਰੀ ਜਗ੍ਹਾ ਝੋਲੀ ਲੈਣੀ ਚਾਹੀਦੀ ਕਬੂਤਰ।
ਯਾਰ ਦੋ ਕੁ ਝੋਲੀਆਂ ਹੀ ਚਾਹੀਦੀਆਂ ਨੇ ਅਸਲ ਵੇਲੇ, ਫਾਇਦਾ ਨਹੀਂ ਹੈਗਾ ਉਹਦਾ।
ਉਸ ਤੋਂ ਬਾਅਦ ਤਿੰਨ ਜਿਹੜਾ ਚਾਰ ਕਢਾ ਲਈ, ਉਹਦਾ ਕੋਈ ਫਾਇਦਾ ਨਹੀਂ, ਕਰਦੇ ਨਹੀਂ ਹੈ ਨਾ ਰਿਜ਼ਲਟ ਉਹ।
ਉਹਦਾ ਪਿੱਛੋਂ ਸਾਂਭਣ ਜਿਹੇ ਵਾਲਾ ਕੰਮ ਹੋ ਜਾਂਦਾ ਆਪਣਾ ਵੀ ਰੱਖੀ ਰੱਖੋ।
ਬਸ ਇੱਕ ਵੀ ਬੱਚਿਆਂ ਦੇ ਪਾਲੋ। ਹਾਂ,
ਦੋ ਕੁ ਝੋਲੀਆਂ, ਇੱਕ ਦੋ ਝੋਲੀਆਂ ਬਹੁਤ ਨੇ।
ਤੰਤ ਤਾਂ ਦੋ ਕੁ ਝੋਲੀਆਂ ਚ ਹੀ ਹੈ ਨਾ।
ਪਹਿਲੇ ਚਾਰ ਪੰਜ ਆਂਡੇ, ਚਾਰ ਪੰਜ ਆਂਡੇ, ਤਿੰਨ ਝੋਲੀਆਂ।
ਹਾਂ,
ਹੂੰ।
ਜਾਂ ਯਾਰ ਤੋੜ ਤੋੜ ਕੇ ਲਾ ਲਾਣੇ ਅਸੀਂ ਤਾਂ, ਜਿਵੇਂ ਕਬੂਤਰੀਆਂ ਵੱਧ ਨੇ, ਕਬੂਤਰ ਬਦਲ ਬਦਲ ਕੇ ਕਢਾਈ ਜਾਂਦੇ
ਠੀਕ ਆ ਠੀਕ। ਕਬੂਤਰੀਆਂ ਵੱਧ ਰੱਖਦੇ ਆ।
ਸਹੀ ਹੈ, ਸਹੀ। ਬਾਰੇ ਦੱਸੋ।
ਇਹ ਕਬੂਤਰੀ ਨਾ ਦੋ ਬਾਜ਼ੀਆਂ ਜਿੱਤੀ ਵੀ ਆ।
ਹੂੰ
ਪਹਿਲਾਂ ਤਾਂ ਇਹ ਛੱਡੀ ਦੀ ਛਾਪੇ ਕਲੱਬ ਦੀ ਬਾਜੀ,
ਹੂੰ
ਆ।
ਉਦਨੇ ਬਹੁਤ ਚੰਗੀ ਉੱਡੀ ਨੇ, ਸੱਤ ਦਾ ਟਾਈਮ ਕਰਿਆ, ਚਾਰ ਪਤਾ ਨਹੀਂ ਪੰਜ ਕਬੂਤਰ ਰਹਿ ਗਏ ਸੀ, ਪੰਜ ਛੇ ਕਬੂਤਰਾਂ ਨੇ ਸੱਤ ਦਾ ਟਾਈਮ ਕਰਤਾ ਸੀ, ਬਾਹਰ ਦਾ ਰੇਟ ਕਬੂਤਰ ਉੱਡੇ ਦੀ ਪੰਦਰਾਂ ਸੌ ਮੁੱਢ ਨੂੰ।
ਅੱਛਾ ਜੀ। ਹੂੰ
ਫੇਰ ਇਹ ਕਬੂਤਰੀ ਛੱਡਤੀ ਮਨਾਲ, ਮਨਾਲ ਵੀ ਬਹੁਤ ਚੰਗੀ ਉੱਡੀ ਤੇ ਉੱਥੇ ਬਾਜੀ ਵੰਡ ਲਈ ਤਿੰਨ ਕਬੂਤਰਾਂ ਨੇ।
ਹੂੰ ਹੂੰ ਨਾਲ ਜਿੱਤੀ।
ਹਾਂ ਹਾਂ, ਤੁਹਾਨੂੰ ਦੱਸਦਾ ਸਟੋਰੀ।
ਹੂੰ
ਉਹਦੇ ਨੇ ਇੱਕ ਕਬੂਤਰ ਗੋਗੀ ਨੇ ਛੱਡਿਆ ਸੀ ਖੁੱਲੀ ਵਾਲੇ, ਉਹ ਗੋਗੀ ਕਹਿੰਦਾ ਬਾਜੀ ਨਹੀਂ ਵੰਡਣੀ, ਤੇ ਤੇ ਦੂਜੇ ਕਬੂਤਰ ਜਿਹਨਾਂ ਨੇ ਵੰਡੀ ਸੀ ਉਹ ਬਹਿ ਗਏ ਸੀ।
ਹੂੰ ਅੱਛਾ ਜੀ।
ਹਾਂ, ਗੋਗੀ ਵਾਲੇ ਤੇ ਉੱਡੇ ਕਬੂਤਰ ਫਿਰ ਇਕੱਲੇ, ਤੇ ਗੋਗੀ ਵਾਲਾ ਕਬੂਤਰ ਛੇ ਮਿੰਟ ਪਹਿਲਾਂ ਬਹਿ ਗਿਆ, ਇਕੱਲੀ ਰਹਿ ਗਈ ਸੀ।
ਹੂੰ, ਕੀ ਬਾਤ ਹੈ।
ਕਬੂਤਰ ਆਪਣਾ ਇੰਨੇ ਵੱਜ ਵੇ ਉੱਡਿਆ ਸੀ ਕਬੂਤਰ ਇਹ, ਦੋ ਹਜ਼ਾਰ ਇੱਕੀ ਦੀ ਗੱਲ ਆ ਇਹ ਮੈਨੂੰ ਲੱਗਦਾ।
ਅੱਛਾ।
ਹੂੰ।
ਹੂੰ
ਛੇ ਬਾਜੀਆਂ ਛੱਡੀਆਂ ਸੀ ਅਸੀਂ, ਸੱਤ ਬਾਜੀਆਂ ਛੱਡੀਆਂ ਸੀ, ਸੱਤੇ ਦੇ ਸੱਤੇ ਹੀ ਜਿੱਤ ਗਏ ਸੀ ਪਹਿਲੀਆਂ
ਇਹੀ
ਉਹ ਸੀਜ਼ਨ ਚ,
ਬਾਜੀਆਂ। ਹਾਂ, ਇਹ ਕਬੂਤਰ ਇੰਨੇ ਵੱਜ ਵੇ ਜਿੱਤਿਆ ਵਾ ਆਪਣਾ।
ਕਬੂਤਰ ਜਿੱਤਿਆ ਸੀ।
ਉਹ ਸੀਜ਼ਨ ਚ ਮਤਲਬ ਤੁਸੀਂ ਸੱਤ ਅੱਠ ਬਾਜ਼ੀਆਂ ਜਿੱਤੇ, ਸੱਤ ਅੱਠ ਹੀ ਜਿੱਤ ਗਏ।
ਹਾਂ, ਛੱਡੀਆਂ ਹੀ ਸੱਤਾਂ
ਅੱਛਾ, ਮਗਰ
ਨਾਲੇ ਲੋ ਦੀਆਂ ਬਾਜ਼ੀਆਂ ਜਿੱਤੀਆਂ ਨੇ ਪੂਰੀਆਂ ਉਹ ਫੜਕਾ ਕੇ।
ਅੱਠ ਸੀ, ਸੱਤੇ ਹੀ। ਹਾਂ, ਇਹ ਕਬੂਤਰ ਫੁੱਲ ਡਾਵਾ ਕਬੂਤਰ ਸੀ ਫੁੱਲ।
ਇਹ ਕਿਹੜੇ ਕਿਹੜਾ ਕਬੂਤਰ ਨੇ ਇਹ, ਬਲੱਡ ਕਿਹੜਾ ਇਹ?
ਇਹ ਚੌਦਿਆਂ ਵਾਲੇ ਉਹੀ ਕਬੂਤਰ ਜਿਹੜੇ ਸਾਤਰੀ ਵਾਲੇ ਤੁਹਾਨੂੰ ਕਿਹਾ ਸੀ ਲੈਤਾ ਹੀ ਗਏ
ਠੀਕ ਹੈ, ਜਿਹੜਾ ਉਹ ਛਾਤਰੀ।
ਅੱਛਾ, ਉਹਦੀ ਵੀ ਲਾਈਨ, ਬਲੱਡ ਲਾਈਨ, ਉਹਦੀ ਵੀ ਲਾਈਨ ਇੱਕ ਇੱਕ ਲਾਈਨ।
ਪੈਰ ਦੇਖ, ਪੈਰ ਦੇਖੋ ਬਈ,
ਹਾਂ, ਪੈਰ ਵਾਲੇ ਗੂੜੇ ਨੇ ਇਹਨਾਂ ਦੇ ਨਜਾਇਜ਼।
ਆ ਚੀਨਾ ਹੈ, ਇੱਕ ਤੇ ਵੀ ਲਾਉਂਗੇ ਇਹਦੇ।
ਹਾਂ
ਹਾਂ, ਇਹਨਾਂ ਦੀ ਲਾਈਨ ਇੱਕ ਅੱਡ ਤਿਆਰ ਕਰੀ ਵੀ ਆ,
ਹਾਂ, ਅੱਡਾ ਉਹ
ਤੇ ਗਾਹ ਕਿਹੜੇ ਕਬੂਤਰਾਂ ਨਾਲ ਲਾਉਣੇ ਫਿਰ ਇਹਨਾਂ ਨੂੰ?
ਬਮਾਲ ਵਾਲੇ ਆਪਸ ਵਿੱਚ ਹੀ ਲਾਈ ਜਾਂਦੇ ਆ, ਬਾਈ ਕਿਆ ਤੋਂ ਲਿਆਉਣੇ, ਬੱਸੀਆਂ ਤੋਂ ਉਹਨਾਂ ਤੋਂ ਲਾ ਲਾਣੇ ਬਸ ਵਿੱਚ
ਠੀਕ ਹੈ, ਠੀਕ।
ਉਹਨਾਂ ਨਾਲ ਛੱਟ ਪੈਂਦੇ ਆ।
ਹੂੰ, ਇਹਦੇ ਨਾਲ ਕਬੂਤਰੀ ਤੈਨੂੰ ਦਿਖਾਵਾਂ ਇਹਦੀ ਕੀ ਲਾਈ ਵੀ ਆ ਜਿਹੜੀ ਹੁਣ।
ਉਹ ਕਬੂਤਰੀ।
ਇਹ ਹਰਦਾਸਪੁਰੇ ਜਿੱਤੀ ਆ ਆਪਣੀ ਕਬੂਤਰੀ, ਛੇ ਸੱਤ ਕਬੂਤਰਾਂ 'ਚ ਹੀ ਸਾਂਝੀ ਹੋ ਗਈ ਸੀ ਬਾਜੀ ਉਦੋਂ,
ਹੂੰ ਹੂੰ
ਹੂੰ, ਛੇ ਕਬੂਤਰਾਂ ਚ ਬਾਜੀ ਹੋਊਗੀ, ਸੱਤ ਦਾ ਟਾਈਮ ਕਰਾਇਆ ਸੀ।
ਸੱਤ ਦਾ ਟਾਈਮ ਕੀਤਾ ਸੀ ਇਹ ਕਬੂਤਰੀ, ਇਹ ਘੁੰਮ ਗਈ ਸੀ ਵਿਚਾਰੀ ਯਾਰ।
ਅੱਛਾ,
ਹੁਣ ਓਕੇ ਜਮਾ, ਬੱਚੇ ਕੱਢਦੀ ਆ।
ਠੀਕ ਹੈ ਜੀ।
ਇਹਦੇ ਗਾਹਾਂ ਤੈਨੂੰ ਹੋਰ ਸਟੋਰੀ ਦੱਸਦਾ ਨੇ, ਖੜ ਜਾ।
ਹੂੰ
ਦੱਸ ਦੇ।
ਇਹਦੇ ਮਹਿਲ ਖੁਰਦ ਛੱਡਿਆ ਕਬੂਤਰ, ਬਾਈ ਕੇ ਲੈ ਗਏ ਸਾਤੋਂ ਜੋੜਾ, ਇਹ ਬੱਚੇ ਕੱਢੇ ਉੱਥੇ।
ਹਾਂ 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 ਹਾਂ
ਮਹਿਲ ਖੁਰਦ ਜਿੱਤਿਆ ਇਹਦਾ ਪੁੱਤ, ਛੇ ਕਬੂਤਰਾਂ 'ਚ ਸਾਂਝੀ ਹੋਈ ਸੀ, ਸੱਤਰ ਕਬੂਤਰਾਂ 'ਚ ਬਾਜੀ ਉੱਡੇ ਸੀ ਕਬੂਤਰ, ਸੱਤਰ ਕਬੂਤਰ।
ਹਾਂ ਹਾਂ ਹਾਂ
ਤੇ ਇਹਦਾ ਐਤਕੀ ਫੇਰ ਜਿੱਤੀ ਆ ਇਹਦੀ ਧੀ ਕਾਤਰੋਂ, ਸੱਤ ਦਾ ਟਾਈਮ ਕੀਤਾ ਇਹਦੇ ਗਾਹਾਂ ਵੀ।
ਠੀਕ ਹੈ, ਜਿਹੜੀ ਉਹ ਪਹਿਲਾਂ ਦਿਖਾਈ ਆਪਾਂ।
ਹਾਂ, ਇਹਦੇ ਜਿੱਤਦੇ ਹੈਗੇ ਰਾਲਟੀ ਨੇ।
ਠੀਕ ਹੈ, ਠੀਕ ਨੇ।
ਆਹ ਕਬੂਤਰਾਂ ਦੀਆਂ ਅੱਖਾਂ ਬੜੀਆਂ ਸੋਹਣੀਆਂ ਨੇ ਕਰਮੀ, ਦਿਲ ਹੀ ਆ ਨਾ ਵਿੱਚ।
ਹਾਂ, ਇਹ ਬਵਾਲ ਵਾਲੇ ਵੱਡੇ ਕਬੂਤਰ ਤੇ ਉਹ ਜਿਹੜਾ ਤੁਹਾਨੂੰ
ਕਿਹੜੇ ਕਬੂਤਰਾਂ ਦੇ ਨੇ ਇਹ?
ਗੱਲ ਤਾਂ ਚੱਕ ਕਬੂਤਰ ਦੇ ਨਾਲ ਕੋਈ ਬੈਠਾ।
ਉਹੀ ਕਬੂਤਰ ਨੇ ਇਹ।
ਹੂੰ
ਇਹਨਾਂ ਦਾ ਦੋਨਾਂ ਦੀ ਹਰ ਇੱਕ ਸਾਲ ਹੀ ਜਿੱਤਦੇ ਆ। ਇਹਦਾ ਮਹਿਲ ਖੁਰਦ ਜਿੱਤਿਆ, ਇਹੀ ਕਬੂਤਰ ਦਾ ਬੜੀ ਕਬੂਤਰ ਜਿੱਤਿਆ, ਦੂਆ ਨੰਬਰ ਬਣਾਇਆ, ਪਿਛਲੇ ਸਾਲ ਦੀ ਗੱਲ ਆ।
ਹੂੰ
ਤੇ ਇਹੀ ਕਬੂਤਰ ਦਾ ਇਹਦਾ ਆਪਣਾ ਜਿੱਤਿਆ ਆਣਾ, ਖੜ ਜਾ ਯਾਰ, ਭੁੱਲ ਗਿਆ।
ਚੱਲ ਕੋਈ ਨਾ, ਕਦਰ ਮੈਂ।
ਇੱਕ ਮਹਿਲ ਖੁਰਦ ਵਾਲੇ ਦਾ ਵਾ, ਜਿਹੜੀ ਤੁਹਾਨੂੰ ਹੁਣ ਕਬੂਤਰੀ ਦਿਖਾਈ ਸੀ, ਇੱਕ ਇਹ ਬੜੀ ਵਾਲਾ ਜੋੜਾ ਗਾ, ਇਹ ਅਲੱਗ ਅਲੱਗ ਨੇ ਮੰਨ ਕੇ ਚੱਲ।
ਅੱਛਾ ਅੱਛਾ,
ਇਹਦੇ ਬੜੀ ਜਿੱਤੇ, ਕਾਕੜੇ ਜਿੱਤਿਆ ਇਹਦਾ।
ਠੀਕ ਆ ਠੀਕ ਆ। ਵੀ ਮਤਲਬ ਜਿੱਥੇ ਛੱਡ ਦਿੰਦੇ ਉੜਦੇ ਹੀ ਨੇ ਇਹਨਾਂ ਦੇ।
ਇਹ ਹੁਣ ਕੀ, ਹਾਂ ਉੜਦੇ ਹੀ ਨੇ ਇਹਨਾਂ ਦੇ ਤਾਂ ਸੌ ਪਰ।
ਇਹ ਬਿਮਾਰ ਵਾਲੇ ਕਬੂਤਰ ਦੇ ਨੇ।
ਹਾਂ ਸਾਪੇ ਜਿੱਤਿਆ,
ਛਾਪੇ ਜਿੱਤੇ ਆ। ਅੱਛਾ, ਹੋਰ ਹੁਣ ਬਵਾਲ ਜਿੱਤੇ, ਕੰਨੇ ਜਿੱਤੇ ਨੇ।
ਹਾਂ, ਉਹ ਭਵਾਨੀਗੜ੍ਹ ਕੋਲੇ।
ਨੰਬਰ ਬਣਾਇਆ।
ਜ਼ਿਲ੍ਹਾ ਸੰਗਰੂਰ ਆ ਸਾਡਾ, ਜ਼ਿਲ੍ਹਾ ਸੰਗਰੂਰ
ਹਾਂ ਹਾਂ ਜ਼ਿਲ੍ਹਾ ਸੰਗਰੂਰ ਕਾਕੜੇ ਦਾ, ਇਹਦੇ ਆਹ ਜੋੜੇ ਦੇ ਜਿੱਤਿਆ ਕਬੂਤਰ ਦਾ,
ਅੱਛਾ, ਇਹਦੇ ਮਤਲਬ ਜਿੰਨੇ ਛੱਡੇ ਜਿੱਤੇ ਆ।
ਸਾਡਾ। ਹੂੰ, ਜਿੱਤੇ ਨੇ।
ਜਿੱਤੀ ਨੇ ਇਹਨਾਂ ਨੇ।
ਕਿਹੜੇ ਕਬੂਤਰਾਂ ਦਾ ਕਰਮੀ?
ਇਹ ਵੀ ਬਮਾਲ ਵਾਲਿਆਂ ਚੋਂ, ਉਹੀ ਕਬੂਤਰਾਂ ਚੋਂ, ਡੱਕੇ ਵਾਲਿਆਂ ਚੋਂ, ਸਾਹ ਆਖਿਆਂ ਜੀ।
ਅੱਛਾ।
ਤੇ ਇਹ ਕਬੂਤਰ ਆਪਾਂ ਗੱਲੇ ਤੇ ਦੇਣ ਨੂੰ ਤਿਆਰ ਸੀ ਐਤਕੀ।
ਹਾਂ।
ਮੈਂ ਕਬੂਤਰ ਇਹ ਲਾਤਾ, ਕਬੂਤਰੀ ਵਧੀਆ ਕਬੂਤਰੀ ਨਾਲ ਹੀ ਪੂਰੀ, ਜਿਹੜਾ ਇੰਨੇ ਵੱਜ ਵਜੇ ਜਿੱਤਿਆ ਸੀ ਉਹਦੀ ਧੀ ਨਾਲ।
ਅੱਛਾ
ਇੰਨੀ ਲਾਦ ਉੜਦੀ ਆ, ਰਹੇ ਰੱਬ ਦਾ ਨਾਂ। ਇਹ ਕਬੂਤਰ ਘਰੇ ਦਸ ਵਜੇ ਤੱਕ ਉੜਦਾ ਸੀ।
ਅੱਛਾ, ਠੀਕ ਹੈ। ਵੀ ਗੱਲੇ ਦੇਣਾ ਸੀ ਪਹਿਲਾਂ, ਗੱਲੇ ਚ ਦੇਣ ਦਾ ਰਾਤਾ ਬਣਾ ਲਈ।
ਹਾਂ
ਤੇਰੇ ਲਾ ਦਾ ਹੁਣ ਪੜਾਕੇ ਹੀ ਪਾਉਂਦੇ ਨੇ ਬੱਚੇ।
ਬਹੁਤ ਲੜਦੇ ਆ ਇਹਦੇ ਬੱਚੇ।
ਠੀਕ। ਆ ਕਿਹੜਾ ਤੇਰੇ ਹੱਥ ਆ? ਕਿਹੜੀ ਕਬੂਤਰੀ ਆ?
ਇਹ ਕਬੂਤਰੀ ਘਨੌਰੀ ਜਿੱਤੀ ਸੀ ਐਤਕੀ ਆਪਣੀ।
ਐ ਤੀ ਕਿੰਨੇ ਕਬੂਤਰ ਉੱਡੇ ਸੀ?
ਹੂੰ, ਐਤਕੀ
ਸੱਠ ਸੱਤਰ ਹੀ ਸੀ,
ਸੱਠ ਸੱਤਰ ਕਬੂਤਰ ਸੀ ਉੱਥੇ।
ਅੱਛਾ, ਤੇ ਸੱਤ ਦਾ ਟਾਈਮ ਕਰਿਆ ਫਿਰ
ਹੂੰ, ਸੱਤ ਦਾ ਟਾਈਮ ਕਰਿਆ।
ਸੱਤ ਦਾ।
ਤੇ ਮੈਂ ਕਹਿਣਾ ਦੁਬਾਰੇ ਵੀ ਛੱਡਤੀ ਸੀ ਹਨਾ,
ਹਾਂ ਦੁਬਾਰੇ ਛੱਡਤੀ।
ਹਾਂ, ਇਹ ਦੁਬਾਰੇ ਵੀ ਛੱਡ।
ਦੁਬਾਰੇ ਕੀ ਬਣਿਆ ਸੀ ਫਿਰ ਇਹਦਾ?
ਨਾਈ ਵਾਲਾ ਯਾਰ ਉੱਥੇ ਕਹਿਰੇ ਚਲੀ ਗਈ ਲਾਸਟ ਜੇ ਤੇ।
ਟਾਈਮ ਤੇ ਕੱਟੀ ਗਈ।
ਹਾਂ, ਮਾ ਮਾਮੇ ਨਾਲ।
ਬਾਗੀ
ਹਾਂ
ਅੱਛਾ,
ਸੀ ਨਾਲ ਦੇ ਮੁੰਡਾ।
ਬਾਗੇ ਉਦਨੇ
ਬਾਗੀ ਸੀ।
ਹਾਂ, ਚਲੀ ਗਏ।
ਵੀ ਰਾਤ ਨੂੰ ਹੀ ਬਿਠਾਈ ਆ ਇਹ। ਇਹ ਵੀ ਬੱਸੀਆਂ ਤੋਂ ਹੀ ਆਏ ਬਣੇ ਕਬੂਤਰ ਸਾਡੇ ਕੋਲ, ਕਾਲੀਆਂ
ਇਹ ਵੀ ਉਹਨਾਂ ਦੀ ਆ। ਅੱਛਾ, ਉਸਤਾਦ
ਇਹ ਵੀ ਬੱਸੀਆਂ ਪਈਆਂ।
ਪੂਛਾਂ ਵਾਲੇ ਨੇ। ਹਾਂ
ਉਸਤਾਦ ਕੋਲ ਹੀ ਆਏ ਹੋਏ ਨੇ।
ਹੂੰ, ਢੇਸੀ ਗਰੁੱਪ।
ਹੂੰ ਆਈ ਗੋਲੂ ਕਿਆਂ ਤੋਂ ਆਈ ਵੀ ਆ ਧੂਰ ਕੋਟੋਂ ਇੱਕ ਕਬੂਤਰੀ ਆਪਣੇ ਕੋਲੇ।
ਅੱਛਾ।
ਇਹਦੀ ਲਾਤ ਬਾਹਲੀ ਉੜਦੀ ਆ ਨਜਾਇਜ਼। ਇਹਦੀ ਦੋ ਬਾਜ਼ੀਆਂ ਜਿੱਤੀ ਮਨਾਲ ਤੇ ਸਾਪੇ, ਐਤਕੀ ਕਮਾਲਪੁਰੇ ਤੇ ਹਮੀਦੀ ਜਿੱਤੀ ਇਹਦੀ ਧੀ।
ਹੂੰ। ਜਿਹੜੀ ਉਹ ਮਨਾਲ ਕੱਲੀ ਰਹੀ ਤੇ ਇਹਦੀ ਆ।
ਹਾਂ ਜਿਹੜੀ ਕਮ ਐਤਕੀ ਕਮਾਲਪੁਰੇ ਤਿੰਨ ਮੋਟਰਸਾਈਕਲਾਂ ਤੇ ਜਿੱਤੀ ਆ ਕਬੂਤਰੀ, ਉਹ ਵੀ ਇਹਦੀ ਧੀ ਆ।
ਹੂੰ,
ਹੂੰ। ਲੈ ਪੱਲੇ
ਗਾਹਾਂ ਦੀ ਧੀ ਦਾ ਪੋਤੀ ਲਾਇਆ ਹੋਇਆ ਇਹਦੇ ਨਾਲ। ਦਿਖਾਈ ਕਬੂਤਰ, ਆ ਦਿਖਾਈ ਕਬੂਤਰ, ਆ ਦੇ ਆ ਪਿਆ ਉਹ ਆਦਾ।
ਪੱਲੇ ਦਿਖਾ ਦੇ ਦੇ।
ਚੱਕੋ ਉਹ ਬੱਠਾ ਗਈ।
ਆਹ ਕਬੂਤਰੀ ਮਿੱਤਰੋ ਸਾਡੇ ਅੱਖਾਂ ਸਾਹਮਣੇ ਉੱਡੀ ਦੀ,
ਬਾਈ।
ਮਾਗੇ ਵਾਲਾ ਪਿੰਡ।
ਸਾਡੇ ਪਿੰਡ ਖੁਦ ਉੱਡੀ ਸੀ ਮੰਗੇ ਵਾਲੇ ਇਹ, ਤੇ ਉੱਲਾ ਵੀ ਤੜਕੇ ਦਾ ਮਹੀਂ ਮਾਰੇ ਤੇ ਰਾਤ ਨੂੰ ਉੱਤੇ ਰਹਿ ਗਈ ਸੀ।
ਹਾਂ
ਵੰਡ ਲਈ ਆ।
ਦੂਸਰਾ ਦੂਸਰਾ ਉੱਡੀ ਜਿਹਦੇ
ਹਾਂ ਹਾਂ, ਦੂਸਰ ਪੈ ਗਈ ਤੇ ਰਾਤ ਨੂੰ ਉੱਤੇ ਰਹਿ ਗਈ, ਦੂਜੇ ਦਿਨ ਸਵੇਰੇ ਫੜ ਕੇ ਛੱਡੀ ਤੀ ਇਹ।
ਬੱਲੇ ਬੱਲੇ।
ਤੇ ਇਹਨੇ ਮੈਂ ਕਹਿਣਾ ਦੂਜਾ ਨੰਬਰ ਬਣਾਇਆ ਸੀ ਹਨਾ।
ਦੂਜਾ।
ਦੂਜਾ ਨੰਬਰ ਬਣੀ।
ਹਾਂ, ਦੂਜਾ ਨੰਬਰ ਬਣਾਇਆ ਸੀ, ਸਕੂਟਰ ਦੇਣਾ ਸੀ ਉਦੋਂ, ਤੇ ਤੜਕੇ ਫੜ ਕੇ ਛੱਡੀ ਦੂਸਰ ਤੇ।
ਤੜਕੀ ਛੱਡੀ ਫੜ ਕੇ ਇਹ।
ਹੂੰ।
ਬਹੁਤ ਚੰਗੀ ਉੱਡੀ ਸੀ ਇਹ ਕਬੂਤਰੀ। ਦੋ ਕਬੂਤਰੀ ਜਿੱਤੀਆਂ ਸੀ ਉਦੋਂ ਤੁਹਾਡੀਆਂ।
ਹਾਂ
ਹੂੰ,
ਕਮਾਂਡ ਲਈ ਇਹ ਵੀ ਇਹਨਾਂ ਦੀ ਆ ਗਿਆ।
ਆ ਇੱਕ ਕਬੂਤਰ ਦੀ ਤੈਨੂੰ ਹੋਰ ਸਟੋਰੀ ਸੁਣਾਵਾਂ ਇੱਕ ਦੀ।
ਇਹ ਕਿਹੜੇ ਕਬੂਤਰਾਂ ਦੀ ਆ ਇਹ?
ਇਹ ਹੈਗੀ ਆ, ਇਹ ਗੰਗੋਰਾਂ ਵਾਲਿਆਂ ਤੇ ਚੌਦਿਆਂ ਵਾਲੇ ਕਬੂਤਰਾਂ ਦੀ ਮਿੱਸੀ ਆ ਇਹ।
ਠੀਕ ਆ ਠੀਕ
ਉਹੀ ਬਾਜਮੇ ਵਾਲੇ ਉਹੀ ਆ ਗਏ
ਹਾਂ
ਠੀਕ ਆ ਠੀਕ।
ਚੌਦੇ ਵਾਲੇ।
ਆਹ ਕਬੂਤਰ।
ਇਹ ਕਬੂਤਰ ਆਪਾਂ ਸਾਪੇ ਛੱਡਿਆ ਸੀ,
ਹਾਂ,
ਅੱਛਾ।
ਘਰੇ ਗਿਆਰਾਂ ਕੁ ਵਜੇ ਆਉਂਦਾ ਸੀ ਇਹ।
ਹਾਂ।
ਇਹ ਕਬੂਤਰ ਦਸਵਾਂ ਗਿਆਰਵਾਂ ਹਾਰ ਗਿਆ ਸੀ, ਉੱਥੋਂ ਲੈ ਆਏ ਸੀ ਅਸੀਂ, ਫੜ ਲਿਆਏ ਸੀ। ਇਹ ਉਹੀ ਡੱਕੇ ਵਾਲੇ ਕਬੂਤਰਾਂ ਦਾ ਹੀ ਆ ਸਾਹ ਅੱਖਾਂ ਦਾ।
ਅੱਛਾ ਅੱਛਾ।
ਉਦੋਂ ਬਾਅਦ ਚ ਇਹ ਮੈਂ ਕਬੂਤਰ ਲਾਤਾ ਤੇ ਇਹਦੀਆਂ ਜਿੰਨੀਆਂ ਦੋ ਧੀਆਂ ਕੱਢੀਆਂ, ਤਿੰਨ ਬਾਜ਼ੀਆਂ ਜਿੱਤੀਆਂ ਇੱਕ ਸੀਜ਼ਨ 'ਚ ਹੀ।
ਹਾਂ ਹਾਂ। ਅੱਛਾ, ਇਹਦੀਆਂ ਧੀਆਂ ਦੋਨੇ।
ਹਾਂ ਇੱਕ ਗੁੰਮਟੀ, ਇੱਕ ਪੰਡੋਰੀ ਤੇ ਇੱਕ ਭੰਮੀਪੁਰੇ।
ਹਾਂ। ਅੱਛਾ।
ਪੰਮੀਪੁਰੇ ਵਾਲੀ ਫੇਰ ਤੇਰੇ ਪਿੰਡ ਜਿੱਤੀ ਮੰਗ ਵਾਲ ਦੁਬਾਰੇ ਚਾਰ ਬਾਜ਼ੀਆਂ ਹੋਈਆਂ।
ਦੁਸਰ ਜਿੱਤੀ ਜਿਹੜੀ।
ਹਾਂ, ਦੂਸਰ ਚ।
ਤੇ ਗਾਹਾਂ ਕਿਹੜੇ ਕਬੂਤਰਾਂ ਨਾਲ ਆਏ ਫਿਰ ਇਹ?
ਇਹ ਕਬੂਤਰ ਚਿੱਟੀਆਂ ਦੀ ਕਬੂਤਰੀ ਸੀ ਸਾਡੇ ਕੋਲ ਇੱਕ, ਇਹ ਬਮਾਲ ਵਾਲਿਆਂ ਚ ਹੀ ਸੀ,
ਉਹ ਕਿਹੜੇ ਕਬੂਤਰਾਂ ਜੀ? ਠੀਕ ਆ।
ਨਹੀਂ ਕਰਮੀ, ਜਿਵੇਂ ਕਬੂਤਰ ਘੱਟ ਉੱਡਦਾ ਕਰੇ ਉਹਨੂੰ ਵਧੀਆ ਮੰਨਦਾ ਜਾਂ ਤੂੰ ਵੱਧ ਉੱਡਣ ਵਾਲੇ ਨੂੰ ਵਧੀਆ ਮੰਨਦਾ?
ਆਏ ਆਪਸ ਵਿੱਚ ਹੀ ਲੈ। ਹਾਂ, ਉਹ ਚੱਲਣ ਦਾ ਮੇਲ ਜਾ ਹੋਵੇ ਯਾਰ।
ਜਿਵੇਂ ਕਈ ਦਸ ਦਸ ਵਜਾਉਂਦੇ ਨੇ, ਫਿਰ ਉਹਦਾ ਡਾਊਟ ਵੀ ਨਹੀਂ ਰਹਿੰਦਾ।
ਯਾਰ ਸਾਡੇ ਤਾਂ ਇਹ ਵੀ ਉਹ ਉਹ ਜਿੱਤ ਜਾਂਦੇ ਆ ਕਬੂਤਰ ਦਸ ਵਾਲੇ ਛੱਡਦੇ ਆ ਬਈ, ਨਸਲ ਦੇਖ ਕੇ ਛੱਡਦੇ।
ਨਹੀਂ, ਫਿਰ ਉਹ ਦਿਲ ਪੈ ਜਾਂਦਾ ਛੱਡਣ ਦਾ। ਉਹ ਨਸਲ ਦੇਖ ਕੇ ਛੱਡ ਦਿਓ ਨਾ ਉਹਦੇ ਕੋਈ।
ਹਾਂ,
ਹਾਂ, ਸਹੀ ਹੈ,
ਜਿੰਨਾ ਯਕੀਨ ਆ ਵੀ ਹਾਂ।
ਇਹਦੇ ਮਾੜਾ ਕੈਮਰਾ ਬੰਦੇ ਤੇ।
ਦਸ ਦਸ ਵਜੇ ਤੱਕ ਹੀ ਛੱਡਿਆ ਇਹ, ਇਹ ਉੱਡਦੇ ਹੀ ਨੇ ਪੱਕਾ।
ਸਹੀ ਹੈ।
ਠੀਕ ਆ, ਚੱਕ ਅਗਲਾ।
ਇਹ ਕਬੂਤਰ ਯਾਰ ਜੇ ਆਮ ਕਬੂਤਰ,
ਆ ਤਾਂ ਨਗੀਨਾ ਹੀ ਲਈ ਫਿਰਦਾ।
ਹਾਂ ਇਹ ਕਬੂਤਰੀ
ਅੱਖ ਦੇਖਦੇ ਯਾਰ ਕਬੂਤਰੀ ਦੀ ਨਾ, ਕੜਾਈਆਂ ਵੀ ਲੱਗੇ।
ਅੱਖ ਤੂੰ ਗਰਦਨ ਦੇਖ ਮੜੀ ਜੀ,
ਛੱਪ ਬਣਾਉਂਦੀ ਹੈ ਜੱਪ।
ਹਾਂ, ਅੱਖ ਵੀ ਗਰਦਨ ਵੀ ਯਾਰ।
ਗਰਦਨ ਦੇਖੋ ਬਈ ਇਹਦੀ।
ਆਹ ਦੇਖੋ ਕਿਵੇਂ ਮੂੰਹ
ਇਹਦਾ ਕਬੂਤਰੀ ਆਪਾਂ ਨੂੰ ਰੁਪਈਏ ਵੀ ਮਿਲਦੇ ਸੀ ਆਪਾਂ ਨੂੰ।
ਕਿਹੜੇ ਕਬੂਤਰਾਂ ਦੀ ਗਰਮੀ?
ਲੱਖ ਰੁਪਈਆ ਲੱਗ ਗਿਆ ਜੀ ਇਹਦੇ।
ਇਹ ਕਬੂਤਰੀ ਤੇ,
ਅੱਛਾ,
ਹਾਂ,
ਹਾਂ, ਦੇਣੀ ਨਹੀਂ ਸੀ ਆਪਾਂ ਉਹ ਵੀ, ਇਹ ਚਾਹੇ ਦੋ ਲੱਖ ਦਵੇ ਆਪਾਂ ਨੂੰ ਤਾਂ ਵੀ ਨਹੀਂ ਦਿੰਦੇ।
ਆਹ ਕਬੂਤਰੀ ਤੇ ਨਹੀਂ, ਇਹ ਕਬੂਤਰੀ ਤੇ ਲੱਖ ਰੁਪਏ ਲੱਗ ਗਿਆ ਸੀ ਉੜਦੀ ਤੇ ਜਾਂ ਘਰੇ ਬੈਠੀ ਦੀ?
ਹਾਂ, ਘਰੀ ਤੀ ਘਰੇ
ਘਰੇ ਬੈਠੀ ਦੀ ਖੁੱਡੇ ਦੇ ਵਿੱਚ।
ਇਹ ਛੱਡੀ ਆ ਕਿਤੇ ਬਾਈ ਆਪ ਖੁਦ?
ਨਹੀਂ ਛੱਡੀ ਨਹੀਂ ਹੈਗੀ, ਰੱਖ ਲਈਆਂ ਇਹ ਦੋ ਤਿੰਨ ਭੈਣਾਂ ਸੀ, ਦੋਨੇ ਰੱਖ ਲਈਆਂ।
ਇਹਦੇ ਬੱਚੇ ਛੱਡੇ,
ਕਿਹੜੇ ਕਬੂਤਰਾਂ ਦੀ ਇਹ?
ਇਹ ਉਹੀ ਬਮਾਲ ਵਾਲੇ ਕਬੂਤਰਾਂ ਚ ਹੀ।
ਉਹ ਜਿਹੜਾ ਪਹਿਲਾਂ ਕਬੂਤਰ ਨਹੀਂ ਦਿਖਾਈ
ਜਿਹੜੇ ਉਹ ਟਾਂਕੇ ਜੇ ਕਬੂਤਰ ਨੇ।
ਹਾਂ, ਇਹਨਾਂ ਦੇ ਹੋਰ ਯਾਰ ਵਿੱਚ ਬਲੱਡ ਐ ਪਾਲੇ ਵਿੱਚੋਂ ਆਪਦੇ ਕਬੂਤਰਾਂ ਚ ਹੀ।
ਹਟਾਪਨ ਕਰ ਲਿਆ।
ਹਾਂ, ਡੱਕੇ ਹਰੇਕ ਹੀ ਰੱਖਦੇ ਇਹਦੀ ਵੀ ਮਾੜੀ ਮਾੜੀ ਮੌਜ ਆ।
ਹਾਂ, ਢਾਹ ਬੰਨ ਜਾ ਕਰਿਆ ਪਿਆ ਗਾ ਬਾਹਲਾ। ਹਾਂ, ਡੱਕੇ ਰੱਖ ਰੱਖੋ।
ਲੈ ਇਹਦੀ ਬੈਠਣੀ ਦੇਖਣ ਹੁਣ ਮਾੜੀ ਜਿਹੀ, ਮੈਂ ਛੱਡਦਾ ਖੁੱਡੇ ਦਿਖਾਇਓ।
ਹਾਂ, ਕੱਢੀ
ਦੇਖ ਗਰਦਨ ਦੇਖ, ਰੱਖਦੇ ਆ ਛੱਪ ਵਾਂਗੂ।
ਬਹਿਲਾਂ
ਲੱਖ ਰੁਪਏ ਕਿਸੇ ਗੱਲ ਨਹੀਂ ਲੱਗਿਆ ਬਾਈ, ਕਰੋ ਸ਼ੌਕ। ਸਹੀ ਗੱਲ ਆ, ਲੱਖ ਰੁਪਏ ਘਰੇ ਦਿੰਦੇ ਸੀ ਬੰਦੇ ਹੈਂ।
ਗਾਮੀਆਂ ਵਾਲੇ ਲਾਲਾ, ਮਿੱਕੀ ਵਾਲੇ, ਹਜ਼ਾਰ ਵਾਲੇ।
ਇਹ ਕਿਹੜਾ ਕਬੂਤਰ ਆ?
ਤੇ ਬਾਈ ਕਿਆਂ ਤੋਂ ਹੀ ਆਇਆ ਐਤਕੀ ਹਜ਼ਾਰ ਹਜ਼ਾਰ, ਹਾਂ ਹਜ਼ਾਰ ਵਾਲੇ ਕਬੂਤਰ ਨੇ ਇਹਨਾਂ ਕੋਲੇ,
ਇਹ ਬਾਈ ਬੱਸੀਆਂ ਵਾਲਿਆਂ ਤੋਂ ਆਇਆ। ਅੱਛਾ, ਹਜ਼ਾਰਾਂ ਦਾ ਚਿੱਟੇ ਹੁੰਦੇ, ਕਾਲਾ ਚੀਨਾ।
ਐਂ ਕੱਢਦੇ ਆਗੇ ਕਾਲੀਆਂ ਪੂਛਾਂ ਦੇ।
ਠੀਕ ਆ ਠੀਕ ਆ, ਆਪਦੀ ਬਲੱਡ ਲਾਈਨ ਤਿਆਰ ਕਰੀ ਉਹਨਾਂ ਦੀ ਘਰੇ।
ਹਾਂ, ਇੱਕ ਹੀ ਬਲੱਡ ਉਹਨਾਂ ਕੋਲੇ ਹੁਣ ਇਹੀ ਜ਼ਿਆਦੇ ਆ, ਬੜੀ ਡਾਣ ਆ ਇਹਨਾਂ ਦੀ ਕਬੂਤਰ।
ਠੀਕ ਆ ਠੀਕ ਆ
ਇਹ ਵੀ ਕਮਾਲਪੁਰੇ ਉੱਡਿਆ ਵਾ ਬਾਜੀ ਤੇ, ਇਹ ਇਹ ਟਾਈਮ ਕਟਾ ਕੇ ਆ ਗਿਆ ਸੀ, ਇਹ ਬਰੋਬਰੀ ਉੱਡਿਆ ਗਾ, ਐਤਕੀ ਲਿਆਂਦਾ ਸੀ ਅਸੀਂ, ਬਾਜੀ ਜਿੰਨੇ ਹੀ ਉੱਡ ਗਿਆ ਸੀ ਇਹ।
ਠੀਕ ਆ ਠੀਕ ਆ। ਇਹਨਾਂ ਦੇ ਵੀ ਡੱਕੇ ਨੇ ਸਾਰਿਆਂ ਦੇ।
ਡੱਕੇ ਸਾਰਿਆਂ ਦੀ ਨੇ। ਉਹ ਤਾਂ ਮੈਂ ਨਾ ਭਰਾ ਦਿਖਾਵਾਂ ਤੈਨੂੰ ਇਹਦਾ, ਦੋਨੇ ਦਿਖਾਵਾਂ।
ਚੱਕ ਲਾ ਚੱਕ ਲਾ। ਆਹ ਕਬੂਤਰ ਦੱਸ ਕਰਮੀ ਇਹਦੇ ਬਾਰੇ।
ਇਹ ਵੀ ਕਬੂਤਰ ਬੱਸੀਆਂ ਤੇ ਆਇਆ ਪਿਆ ਗਾ ਆਪਣੇ ਕੋਲੇ।
ਅੱਛਾ ਬਾਈ, ਬਾਈ ਕਿਆਂ ਕੋਲ ਹੀ ਆਇਆ ਹੈ।
ਹਾਂ, ਇਹ ਵੀ ਕਾਲੀ ਪੂਛ ਦਾ ਹੀ ਆ ਜਵਾਂਦਰੂ। ਇਹ ਕਬੂਤਰ ਦੀ ਬਹੁਤ ਉੜਦੀ ਆ ਲਾ ਦਾ।
ਹੂੰ,
ਇਹ ਸਾਰੇ ਕਬੂਤਰਾਂ ਦੀ ਯਾਰ ਫੁੱਲ ਉੜਦੇ ਆ ਇਹ ਕਬੂਤਰਾਂ ਦੇ।
ਇਹਦੀ ਲਾਤ ਛੱਡੀ ਆ ਕਿਤੇ?
ਹਾਂ, ਇਹਦੀ ਛੱਡੀ ਐਤਕੀ ਕਬੂਤਰੀ ਬਾਹਲੀ ਉੜਦੀ ਸੀ ਲੋ ਤੇ ਸਾਢੇ ਚਾਰ ਚਾਰ ਵਜੇ ਤੱਕ। ਉਹਦਾ ਚੱਲ ਸਾਥੋਂ ਗਲਤ ਹੋ ਗਈ ਕਬੂਤਰੀ, ਹਰ ਗਈ ਸੀ ਵਿਚਾਰੀ ਕਬੂਤਰੀ, ਪਰ ਐਡੇ ਐਡੇ ਹੀ ਕੱਢਦੇ ਆ, ਨਿੱਕੇ ਨਿੱਕੇ ਕਾਲੀਆਂ ਨੋਕਾਂ ਦੇ ਖੱਟੀਆਂ।
ਹਰ ਗਈ ਸੀ, ਗਲਤ ਹੋ ਗਈ ਸੀ ਕਿਵੇਂ? ਮਤਲਬ ਗੇਮ 'ਚ ਗਲਤ ਹੋ ਗਈ?
ਗੇਮ 'ਚ ਹੀ ਗਲਤ ਹੋ ਗਈ ਸੀ।
ਅੱਛਾ ਅੱਛਾ।
ਹਾਂ,
ਕਬੂਤਰ ਦਾ ਸਿਰ ਦੇਖ ਕਿੰਨਾ ਛੋਟਾ ਜਿਹਾ, ਨੋਕ ਬਹੁਤ ਛੋਟੀ ਹੈ ਇਹਦੀ।
ਲੋਕ ਬਹੁਤ ਛੋਟੀ ਹੈ ਨਾ।
ਹੂੰ,
ਰਾਤ ਨੂੰ ਉੱਠ ਨਹੀਂ ਗਏ ਉਹ।
ਚੱਲ ਵਾ
ਮੈਂ ਰਾਤ ਨੂੰ ਸੌ ਗਿਆ ਸੀ।
ਹੋਰ ਬਹੁਤ ਸੁੱਤੇ ਆ, ਬਹੁਤ
ਚੱਲ ਆਪ।
ਹਾਂ ਹਾਂ, ਉਹ ਵੀ ਜਿੱਤੇ ਵੀ ਆ।
ਜਿੱਤੇ ਵੀ ਨੇ। ਛੰਨਾ ਅਸੀਂ ਛੱਡਤੀ ਕਬੂਤਰੀ ਯਾਰ, ਭੈਣਾ ਪਹਿਲਾ ਨੰਬਰ ਬਣਾਇਆਗਾ ਸਾਰੇ ਕਬੂਤਰਾਂ ਨੂੰ, ਚਾਲੀ ਮਿੰਟ ਵੱਧ ਉੱਡੀ ਸੀ ਉਹ ਕਬੂਤਰੀ ਤੁਹਾਡੇ ਮੰਗੇ ਵਾਲੇ ਉਹਨਾਂ
ਤੜਕੇ
ਉਦੋਂ ਸੌ ਗਿਆ ਸੀ
ਕੋਲੇ ਬੈਠੀ ਹੈਗੀ ਆਪਣੇ।
ਉਦੋਂ ਹੀ ਸੌ ਗਿਆ ਸੀ।
ਉਦੋਂ ਵੀ ਸੌਂ ਗਿਆ ਸੀ, ਉਦੋਂ ਕਬੂਤਰੀ ਮਾਂ ਕਹਣਾ ਬੱਤੀ ਪਾਤੀ ਸੀ ਉਹਨੇ।
ਜਦੋਂ ਯਾਰ ਕਬੂਤਰ ਤੰਦ
ਕਰਮੀ ਆ ਕਬੂਤਰਾਂ ਬਾਰੇ ਦੱਸ ਯਾਰ।
ਇਹ ਕਬੂਤਰ ਬਾਈ ਬੱਸੀਆਂ ਤੋਂ ਆਏ ਬਣੇ ਆਪਣੇ ਕੋਲੇ, ਬਾਈ ਕਿਆਂ ਤੋਂ, ਢੇਸੀਆਂ ਤੋਂ।
ਅੱਖਾਂ
ਬਾਈ ਦਾ ਉਸਤਾਦ ਕਰਮੀ ਦਾ ਬਾਈ ਢੇਸੀ ਗਰੁੱਪ ਬੱਸੀਆਂ ਵਾਲੇ ਹੁਣੀ ਨੇ, ਉਹ ਬਾਈ ਦੇ ਉਸਤਾਦ ਨੇ, ਉਹਨਾਂ ਤੋਂ ਇਹ ਕਬੂਤਰ ਆਏ ਹੋਏ ਨੇ। ਇਹ ਕਬੂਤਰਾਂ ਦੀ ਦਿੱਖ ਵੱਖਰੀ ਵੱਖਰੀ ਦਿੱਖ ਹੈ ਇਹ ਕਬੂਤਰਾਂ ਦੀ ਦੂਜੇ ਕਬੂਤਰਾਂ ਨੂੰ।
ਹੂੰ ਇਹ ਜ਼ਿੰਦਗੀ ਦੇ ਆਪਣਾ ਖਾਤਾ ਇਹ ਕਬੂਤਰਾਂ ਨਹੀਂ ਖੋਲਿਆਗਾ। ਸੰਗਾਲਾ ਸੰਗਾਲੀ ਛੱਡੀ ਸੀ ਕਿਰਾਂ ਕਬੂਤਰੀ ਆਪਾਂ।
ਮਰੇਕੋਟਲੇ ਕੋਲੇ।
ਹਾਂ, ਲਾਟ ਤੇ ਜਮਾ ਕੱਲੀ ਕਬੂਤਰੀ ਰਹਿ ਗਈ, ਸਾਰੇ ਕਬੂਤਰ ਜਾ ਜੂ ਕੇ ਆ ਗਏ, ਇਹ ਕਬੂਤਰ ਜਾਂਦੇ ਨਹੀਂ ਹੈਗੇ ਜਮੀ ਆ।
ਹਾਂ ਦੇਖੋ ਇਹਨਾਂ ਦੀ
ਅੱਛਾ, ਇਹ ਛੱਡੀ ਕਿੱਥੇ ਜੀ ਪਹਿਲੀ? ਸੰਗਾਲੀ।
ਸੰਗਾਲੇ ਛੱਡੀ ਸੀ। ਹਾਂ,
ਅੱਛਾ, ਕਿੰਨੇ ਕਬੂਤਰ ਉੱਡੇ?
ਇਹ ਇਹਦੀ ਪੱਠੀ ਛੱਡੀ ਦੀ
ਇਹ ਇਹਨਾਂ ਦੀ ਭੈਣ ਲਖਵੀਰੇ।
ਇਹਨਾਂ ਦੀ ਭੈਣ
ਹਾਂ, ਇਹ ਉੱਡੇ ਸੀ ਕਬੂਤਰ, ਸੱਠ ਕਬੂਤਰ ਉੱਡੇ ਸੀ ਉਦੋਂ, ਤੇ ਲੋਕਡਾਊਨ ਦੀ ਗੱਲ ਆ ਉਹ।
ਕਿੰਨੇ ਉੱਡੇ ਜਦੋਂ? ਹੂੰ। ਅੱਛਾ,
ਜ਼ਿੰਦਗੀ ਦਾ ਯਾਨੀ ਕਿ ਖਾਤਾ ਇਹਨਾਂ ਨਹੀਂ ਖੋਲਿਆ ਹੋਇਆ ਇਹ ਕਬੂਤਰਾਂ ਨੇ। ਪਹਿਲੀ ਬਾਜੀ ਇਹਨਾਂ ਦੀ ਭੈਣ ਨਹੀਂ ਜਿੱਤੀ ਆ।
ਆ ਵੀ ਇਹ ਵੀ ਇਹਨਾਂ ਚੋਂ ਹੀ ਆ।
ਉਦੋਂ ਬਾਅਦ ਚ ਜਿੰਨੇ ਸਾਡੇ ਆਪਾਂ ਜਿੱਤੀ ਨੇ ਇਹਨਾਂ ਨਾਲ ਦੇ, ਸਾਹ ਅੱਖੇ ਚਿੱਟੀਆਂ ਦੇ ਖੱਟੀਆਂ ਦੇ ਵੀ ਕੱਢਦੇ ਆ।
ਇਹ ਸਾਕੇ ਵੀ ਕੱਢਦੇ ਆ। ਹੂੰ।
ਹਰੇਕ ਅੱਖ ਦਾ ਕਬੂਤਰ ਕੱਢਦੇ ਨੇ ਮੌਜੇ।
ਹਾਂ,
ਅਗਲਾ ਕਹਿੰਦਾ ਦੇਖ ਕੇ ਮੌਜੇ,
ਕੱਢਦੇ ਮੌਜੇ ਹੈ।
ਡੱਕਿਆਂ ਦੇ।
ਅਗਲਾ ਕਹਿੰਦਾ ਸੌ ਪੀਸ ਨੇ।
ਹਾਂ, ਇੱਕ ਚਿੱਟੀਆਂ।
ਪਰ ਇਹ ਇਹੋ ਜਿਹੇ ਉੱਡਦੇ ਆ ਇਹਨਾਂ ਵੱਲੋਂ ਬਰੋਬਰ ਉੱਪੜਦਾ, ਜਿੱਦਣੇ ਉੱਡਦਾ ਕੋਈ ਉੱਪੜਦਾ ਨਹੀਂ।
ਹਾਂ, ਉੱਪਰ ਦਾ ਨਹੀਂ ਉੜਦੇ ਵੀ।
ਆਪਣੇ ਮੇਰੇ ਆਪਣੇ ਪਿੰਡ ਵੀ ਜਿੱਤੀ ਸੀ ਦੀ ਮੰਗੇ ਵਾਲਾ,
ਹੂੰ। ਓਕੇ ਜੀ। ਕਰਮੀ ਕਬੂਤਰੀ
ਇਹ ਵੀ ਜੋੜਾ ਆਪਣੇ ਕੋਲੇ ਬੱਸੀਆਂ ਤੇ ਆਇਆ ਹੋਇਆ ਸੀ। ਤੇ ਹਾਂ, ਇਹਦੇ ਜਿੰਨੇ ਛੱਡੇ ਗਏ ਇਹਦੇ ਗੰਗੋਰਾ ਕੱਲੀ ਰਹਿ ਗਈ ਸੀ ਇਹਦੀ।
ਸਾਰੀ ਬਲੱਡ ਲਾਈਨ ਉਹੀ ਆ ਮਤਲਬ। ਹੂੰ।
ਤੁਹਾਡੇ ਪਿੰਡ ਵੀ ਬਾਜੀ ਸੀ ਮੰਗ ਵਾਲ ਉਦਨੇ ਉਦਨੇ ਕਬੂਤਰ ਆਪਣਾ।
ਇਹ ਦੋ ਬਾਜੀ ਛੱਡੀ ਆ।
ਇਹਦੀਆਂ ਧੀਆਂ ਛੱਡੀਆਂ ਨੇ, ਦੋ ਤਿੰਨ ਬਾਜੀਆਂ ਛੱਡਤੀਆਂ, ਸਾਰੀਆਂ ਹੀ ਜਿੱਤੀਆਂ ਨੇ ਜਿੰਨੀਆਂ। ਇੱਕ ਇੱਧਰ ਛੱਡੀ ਸੀ ਆਪਣੀ, ਕਿਹੜਾ ਪਿੰਡ ਸੀ, ਰਾਇਕੋਟ ਬੰਨੀ, ਕਿਹੜਾ ਪਿੰਡ ਸੀ ਉਹ?
ਉਹ ਛੋਟਾ ਜਿਹਾ ਪਿੰਡ ਆ ਰੂਪਾ ਪੱਤੀ।
ਹਾਂ, ਰੂਪਾ ਬੱਤੀ, ਉਹ ਵੀ ਜਿੱਤੀ।
ਰੂਪੋਪਤੀ।
ਤੇ
ਕੱਦ ਬਹੁਤ ਛੋਟਾ ਯਾਰ ਕਬੂਤਰਾਂ ਦੇ ਤੇਰਿਆਂ ਦੇ।
ਹਾਂ, ਕੱਦ ਛੋਟਾ ਛੋਟਾ।
ਦੇਖੋ ਵੀ ਏਡੇ ਏਡੇ ਨਿੱਕੇ ਨਿੱਕੇ ਕਬੂਤਰ ਨੇ ਹੱਥ ਜਿਹੇ ਏਡੇ ਸਾਰੇ।
ਇਦੋਂ ਵੀ ਨਿੱਕੀ ਦਿਖਾਵਾਂਗੇ ਹੁਣ ਇਦੋਂ ਬਾਅਦ। ਆਹ ਉਦੋਂ ਵੀ ਛੋਟੇ ਕੱਦ ਦੀ ਇਹਦੇ।
ਇਹਦਾ ਕੱਦ ਬੜਾ ਛੋਟਾ ਵੀਰੇ।
ਇਹ ਕਿਹੜੀ ਕਬੂਤਰੀ ਆ?
ਇਹ ਆਪਣੇ ਕੋ ਘਰ ਦਾ ਹੀ ਜੋੜਾ ਸੀ।
ਹੂੰ
ਹੂੰ।
ਤੇ ਇਹ ਮੰਨ ਕੇ ਚੱਲ ਇੱਕ ਬੰਦਾ ਆਪਣੇ ਇੱਥੇ ਪਿੰਡ ਕਬੂਤਰ ਬਿਠਾਉਣ ਆਇਆ ਸੀ, ਉਹ ਤੋਂ ਕਬੂਤਰ ਲੈਤਾ ਸੀ ਅਸੀਂ, ਸਾਤਰੀ ਵਾਲੀ ਲੈ ਲਿਆ।
ਹੂੰ ਹੂੰ
ਇਹੋ ਜਿਹਾ ਜੋੜਾ ਬਣਿਆ ਯਾਰ, ਇਹਨਾਂ ਦੇ ਬਰੋਬਰ ਕਬੂਤਰ ਸਾਡੇ ਹਜੇ ਤੱਕ ਦੂਜੇ ਵੀ ਨਹੀਂ ਉੱਡਦੇ।
ਅੱਛਾ, ਕੋਈ ਉਹਦਾ ਕੁਝ ਵੀ ਨਹੀਂ ਪਤਾ ਸੀ ਵੀ ਕਿਹੜੀ ਬਲੱਡ ਲੈਣਾ ਜਾਂ ਕੁਝ।
ਕੁਛ ਨਹੀਂ ਸੀ ਪਤਾ ਹੈਗਾ, ਸਾਤਰੀ ਵਾਲਾ ਲੈਤਾ ਸੀ।
ਛਾਤਰੀ ਵਾਲਾ ਕਬੂਤਰ ਲੈਤਾ ਸੀ। ਅੱਛਾ।
ਅੱਛਾ
ਤੇ ਇਹਦੇ ਮੰਨ ਕੇ ਚੱਲ ਤੂੰ ਗਾਹਾਂ ਭੈਣ ਇਹਦੀ ਇੱਕ ਸਾਹ ਅੱਖੀ ਸੀ, ਇਹ ਖੱਟੀਆਂ ਦੀ ਕੱਢੀ ਸੀ।
ਹੂੰ
ਜਿਹੜੀ ਸਾਹ ਅੱਖੀ ਸੀ ਉਹ ਹਮੀਦੀ ਛੱਡੀ, ਦੁਸਰ ਜਿੱਤੀ ਉਹ।
ਹਾਂ ਹਾਂ ਹਮੀਦੀ ਦੂਸਰਾ ਚ
ਉਹਨੇ ਤੀਜ ਮੰਨ ਕੇ ਚੱਲ ਤਿੰਨ ਕਬੂਤਰਾਂ ਦੀ ਸਾਂਝੀ।
ਮੀਂਹ ਆ ਗਿਆ, ਤਿੰਨ ਚਾਰ ਕਬੂਤਰਾਂ ਸਾਂਝੀ ਹੋਈ ਸੀ।
ਹਾਂ, ਮੀਂਹ ਆ ਗਿਆ, ਤਿੰਨ ਚਾਰ ਤੇ ਸਾਂਝੀ ਹੋਈ ਇਹਦੀ ਭੈਣ ਦੁਸਰ ਜਿੱਤੀ। ਉਦੋਂ ਬਾਅਦ ਚ ਇਹਦਾ ਭਰਾ ਇੰਨੇ ਵੱਜਵੇ ਛੱਡਿਆ, ਉਹ ਫੁੱਲ ਉੜਿਆ, ਉਹ ਵੀ ਸੱਤਾਂ ਅੱਠਾਂ ਕਬੂਤਰਾਂ ਦੀ ਸਾਡੀ ਸਾਂਝੀ ਹੋ ਗਈ। ਸੱਤ ਵਜੇ ਆਏ ਸੀ ਕਬੂਤਰ।
ਅੱਛਾ, ਉਹੀ ਛਤਰੀ ਵਾਲੇ ਤੇ ਪੱਠੇ ਫਿਰ ਛੱਡੇ।
ਇਹ ਛਾਤਰੀ ਵਾਲੀ ਦੀ ਧੀ ਆ, ਇਹ ਛਾਤਰੀ ਦੀ ਧੀ ਹੈਗਾ।
ਹਾਂ ਹਾਂ
ਹਾਂ, ਇਹਦੇ ਭੈਣ ਭਾਈ ਛੱਡੇ।
ਹਾਂ, ਇਹਦੇ ਭੈਣ ਭਾਈ।
ਲਾਈ ਵੀ ਦੇਖ ਲਓ, ਕਿਸੇ ਤੋਂ ਛਾਤਰੀ ਵਾਲਾ ਕਬੂਤਰ ਲਿਆ ਸੀ ਕਹਿੰਦਾ, ਹਾਂ, ਉਹਦੀ ਬਲੱਡ ਲਾਈਨ ਬਣੀ ਆ ਇਹ ਸਾਰੀ।
ਇਹ ਇੱਕ ਜੋੜਾ ਹੀ ਆ ਆਪਣੇ ਘਰ ਦਾ, ਬਾਕੀ ਤਾਂ ਬੱਸੀਆਂ ਤੋਂ ਹੀ ਆਏ ਨੇ।
ਅੱਛਾ, ਇਹਦੇ ਬੱਚੇ ਫਿਰ ਜਿੰਨੇ ਛੱਡੇ ਜਿੱਤੇ ਹੀ ਆ।
ਹਾਂ, ਬਾਕੀ ਬੱਸੀਆਂ ਤੋਂ ਹੀ ਆਏ ਬਣੇ ਜਿਹੜੇ ਕਬੂਤਰ ਨੇ ਜਿੰਨੇ ਵੀ ਆਪਣੇ ਕੋਲ।
ਇੱਕ ਦੋ ਜੋੜੇ ਆਪਦੇ ਘਰ ਦੇ ਆ।
ਹਾਂ, ਇਹ ਨਾਲੇ ਚੁੰਝ ਇਹਨਾਂ ਦੀ ਦੇਖ ਲਾ, ਆਮ ਕਬੂਤਰਾਂ ਨਾਲੋਂ ਛੋਟੀ ਜੀ ਚੁੰਝ ਆ ਲੈ, ਨਿੱਕੀਆਂ ਨਿੱਕੀਆਂ ਚੁੰਝਾਂ ਦੇ ਨੇ ਇਹ।
ਹਾਂ, ਕੱਦ ਵੀ ਇਹਨਾਂ ਦੇ ਛੋਟੇ ਹਨਾ।
ਨਹੀਂ ਨਹੀਂ ਬਸ
ਬਹੁਤ ਕੱਦ ਛੋਟੇ ਕਬੂਤਰਾਂ ਦੇ।
ਆਹ ਜਾਨਵਰ
ਇਹਦੇ ਬਾਰੇ ਦੱਸ ਕਰਮੀ।
ਇਹ ਕਬੂਤਰੀ ਆਈ ਸੀ ਆਪਾਂ ਤੋਂ ਪਿੰਦੂ ਤੋਂ ਆਂਡੇ ਆਏ ਸੀ ਪਿੰਡੋਂ ਹੀ।
ਆ ਪਿੰਦੂ ਤੋਂ ਆਪਣੇ ਪਿੰਡ ਵਾਲੇ ਦੀ।
ਹਾਂ, ਉਹ ਇੱਕ ਕਬੂ- ਆਪਣੇ ਕੋਲੇ ਕਬੂਤਰੀ ਹੈ ਗੱਡੀ, ਇਹ ਆਪਾਂ ਡੱਕਿਆਂ ਵਾਲੇ ਕਬੂਤਰਾਂ ਨਾਲ ਕ੍ਰਾਸ ਕਰ ਲਏ ਸੀ।
ਹੂੰ
ਉਦੋਂ ਬਾਅਦ ਅਸੀਂ ਬਮਾਲ ਛੱਡਿਆ ਕਬੂਤਰ, ਡੇਢ ਸੌ ਕਬੂਤਰ ਸੀ।
ਹੂੰ ਇਹਨਾਂ ਦਾ ਪੱਠਾ।
ਹਾਂ, ਬਾਜੀ ਤੋਂ ਤਾਂ ਖਰਾਬ ਜੀ ਹੋ ਗਈ ਸੀ ਐਂਡ ਤੇ, ਪਰ ਕਬੂਤਰ ਉੱਥੇ ਦੋ ਹੀ ਰਹਿ ਗਏ ਸੀ। ਇੱਕ ਆਪਣਾ ਕਬੂਤਰ ਸੀ, ਇੱਕ ਬੱਬੂ ਦੁੱਗਾਂ ਦਾ ਕਬੂਤਰ ਸੀ, ਦੋ ਕਬੂਤਰ ਸੀ। ਤੇ ਇਹਦੀ ਲਾਦ ਯਾਰ ਜਿੰਨੇ ਛੱਡੀ ਆ ਅਸੀਂ ਹੁਣ ਤੱਕ ਜਿੱਤੇ ਹੀ ਨੇ ਜਿੰਨੇ ਛੱਡੇ ਹੈਗੇ ਇਹ, ਇਹ ਕਬੂਤਰੀ ਦੇ।
ਇਹ ਬਿੰਦੂ ਤੋਂ ਆਂਡੇ ਆਏ।
ਹਾਂ, ਪਰ ਅੱਖਾਂ ਵੀ ਇਹ ਬਿੰਗੀਆਂ ਵਾਲੀ ਕੱਢਦੇ ਹੈਗੇ, ਜਿੰਨੀਆਂ ਅੱਖਾਂ ਨੇ ਜਮਾਂ ਐ ਦਿਲ ਜੇ ਬਣਾਉਂਦੇ ਅੱਖਾਂ ਦੇ। ਉਹ ਵੀ ਦਿਖਾਵਾਂਗੇ ਤੈਨੂੰ।
ਗਰਮੀਆਂ ਦਾ ਬਾਈ ਨੇ ਸੈਟਅਪ ਲਾਇਆ ਵਾ, ਇਹ ਕਮਰੇ ਦੇ ਵਿੱਚ ਹੀ ਸਾਰਾ ਜੁਗਾੜ ਕਰਕੇ ਜਾਲ ਜੂਲ ਲਾ ਕੇ ਦੇਖੋ ਬਣਾਇਆ ਵਾ।
ਆ ਖਾਲੀ ਕਰ ਦਿੰਦੇ ਨੇ ਗਰਮੀਆਂ 'ਚ ਇਹ।
ਹਾਂ, ਲੈ ਉਹਨੂੰ ਕਰਾਉਣੇ ਆ ਸ਼ੌਂਕ।
ਤੇ ਆ ਦੋ ਲਾਈਵ ਨੇ, ਕਿੱਧਰ ਕਬੂਤਰ ਛੱਡ ਲੈਂਦੇ ਇੱਕ ਪਾਸੇ, ਇੱਕ ਪਾਸੇ ਕਬੂਤਰੀਆਂ। ਆਹ ਕਿਹੜਾ ਕਬੂਤਰ ਆ ਗਰਮੀ?
ਇਹ ਕਬੂਤਰ ਐਤਕੀ ਆਪਣਾ ਗਠਾਲੇ ਛੱਡਿਆ ਸੀ ਕਬੂਤਰ, ਇਹ ਤੀਜਾ ਨੰਬਰ ਬਣਾਇਆ ਨੇ। ਛੇ ਸੱਤ ਕਬੂਤਰਾਂ, ਹਾਂ ਛੇ ਸੱਤ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀ।
ਆਹੀ ਬੱਚੀ ਜੀ।
ਆਪਣੇ ਪਿੰਡੋਂ ਹੀ ਮੁੰਡਾ ਸਕੂਟਰੀ ਜਿੱਤਿਆ ਪਿੰਦੂ, ਉਦਣੇ ਇਹਨੇ ਤੀਜਾ ਨੰਬਰ ਬਣਾਇਆ। ਇਹ ਕਬੂਤਰ ਨੇ ਬਿਮਾਰ ਹੋ ਗਿਆ ਸੀ ਯਾਰ ਬਾਜੀ ਤੋਂ, ਇੱਕ ਦਿਨ ਦੀ ਬੰਦੀ ਤੇ ਛੱਡਿਆ ਸੀ ਇਹ ਕਬੂਤਰ ਸੀ ਬਾਜੀ।
ਠੀਕ ਹੈ, ਮਤਲਬ ਇਹ ਤਿਆਰ ਕਰਕੇ ਛੱਡ,
ਅੱਛਾ,
ਬਾ ਤਕੜਾ ਹੀ ਵਾਲਾ ਸੀ ਤਾਂ ਜਿੱਤ ਗਿਆ ਹਾਲਾ ਇਹ।
ਉਹ ਤਿਆਰ ਕਰਕੇ ਛੱਡਤਾ ਮੌਕੇ ਤੇ।
ਹਾਂ ਹਾਂ, ਇੱਕ ਦਿਨ
ਬਿਮਾਰ ਹੋਣ ਤੋਂ ਬਾਅਦ ਵੀ ਛੱਡਤਾ।
ਇਹ ਕਿਹੜੇ ਕਬੂਤਰਾਂ ਦਾ ਇਹ?
ਦੀ। ਇਹ ਕਬੂਤਰ ਯਾਰ ਆਪਣੇ ਮੰਨ ਕੇ ਚੱਲ ਮਨਾਲ ਉੱਡੀ ਸੀ ਕਬੂਤਰੀ, ਦੋ ਬਾਜੀਆਂ ਸਾਪੇ ਜਿੱਤੀ ਸੀ ਇਹਦੀ ਮਾਂ।
ਜਿਹੜੀ ਮਨਾਲ ਕੱਲੀ ਰਹੀ ਸੀ ਉਦੋਂ।
ਹਾਂ, ਉਹ ਕਬੂਤਰੀ ਦਾ ਪੁੱਤ ਹੈ
ਹੂੰ
ਇਹ। ਗੋਲੂ ਧੂਰਕੋਟ ਉਹਨਾਂ ਦੇ ਬਲੱਡ ਚੋਂ ਹੈ।
ਹਾਂ ਠੀਕ, ਉਹਨਾਂ ਤੋਂ ਲਿਆਂਦਾ ਵਾ ਉਹ, ਹਾਂ ਬਲੱਡ ਇਹਦਾ।
ਹਾਂ, ਉਹਨਾਂ ਤੋਂ ਹੀ ਇਹਦੀ ਮਾਂ ਮੰਨ ਕੇ ਚੱਲ ਇਹਦੀ ਮਾਂ ਦੀ ਮਾਂ ਉਹਨਾਂ ਦੀ ਆਈ ਹੋਈ ਆ।
ਠੀਕ ਹੈ। ਆਹ ਕਬੂਤਰੀ ਕਿੱਥੇ ਉੱਡੀ ਆ ਗਰਮੀ?
ਇਹ ਕਾਤਰੋਂ ਜਿੱਤੀ ਸੀ ਐਤਕੀ ਕਬੂਤਰੀ ਆਪਣੀ।
ਅੱਛਾ
ਇਹ ਛੇਆਂ ਸਾਡੀ ਪੰਜਾਂ ਕਬੂਤਰਾਂ ਦੀ ਬਾਜੀ ਹੋ ਗਈ ਸੀ ਕੋਲਡ ਕੋਲਡ ਦੇ ਬੰਦਿਆਂ ਦੀ।
ਅੱਛਾ
ਹਾਂਜੀ, ਪੰਮੇ ਦਾ ਕਬੂਤਰ ਸੀ, ਪਿੰਦੂ ਦਾ ਸੀ, ਤੇ ਇੱਕ ਕਬੂਤਰ ਆਮਣੇ ਕਾ ਸੀ ਫੌਜੀ ਕਾ।
ਅੱਛਾ ਅੱਛਾ।
ਹੂੰ
ਹੁਣ ਤਾਂ ਝੜੀ ਪਈ ਐ।
ਹਾਂ, ਬੱਚੇ ਕਢਾਇਆ ਬਾਈ ਹੁਣੀ ਲੈ ਗਏ ਸੀ ਉੱਥੇ ਬੱਸੀਆਂ ਸੀ।
ਬੱਸੇ ਬੱਸੀਆਂ ਵਾਗੀ ਸੀ।
ਹਾਂ, ਉੱਥੇ ਕੱਢ ਕੇ ਗਏ ਬੱਚੇ।
ਕਿੰਨੇ ਗੋਡੇ ਫਿਰ ਇਹ- ਕਿੰਨੇ ਗੋਡੇ ਸੀ ਉਦੋਂ ਉੱਥੇ?
ਇਹ ਸੱਤ ਦਾ ਟਾਈਮ ਹੀ ਕੀਤਾ ਹੈ ਕਬੂਤਰਾਂ ਨੇ ਉਹਦਨੇ, ਇਕਤਾਲੀ ਟੈਂਪਰੇਚਰ ਸੀ ਉਹਦਨੇ। ਆਪਾਂ ਦੋ ਬਾਜੀਆਂ ਜਿੱਤੇ, ਕਮਾਲਪੁਰੇ ਜਿੱਤੇ ਸੀ।
ਤਰਤਾਲੀ ਟੈਂਪਰੇਚਰ 'ਚ ਵੀ ਛੱਤ ਦਾ ਟਾਈਮ ਕੀਤਾ ਕਬੂਤਰਾਂ ਨੇ। ਬਹੁਤ ਵੱਡੇ ਕਬੂਤਰ ਫਿਰ ਤਾਂ ਹੈ।
ਹਾਂ, ਇਕਤਾਲੀ। ਉੱਥੇ ਵੀ ਆਪਣੇ ਸੱਤ ਵਜੇ ਆਏ ਕਬੂਤਰੀ ਨੇ। ਉਹ ਕਬੂਤਰੀ ਆਪਣੀ ਥੋੜੀ ਵਿਚਾਰੀ ਹੋ ਗਈ ਸੀ ਯਾਰ, ਹੱਥ ਨਹੀਂ ਲੱਗੀ ਹੈਗੀ।
ਅੱਛਾ
ਅੱਛਾ,
ਉਹ ਦੋ ਬਾਜੀਆਂ ਜਿੱਤ ਗਈ ਸੀ ਕਬੂਤਰੀ।
ਠੀਕ ਹੈ।
ਹਾਂ ਸਹੀ।
ਇਹ ਕਬੂਤਰ ਵੀ ਆਪਣਾ ਬਮਾਲ ਵਾਲੇ ਕਬੂਤਰ ਦਾ ਪਿਓ ਆ ਇਹ।
ਸੇ ਬਿਮਾਰ ਵਾਲੇ ਦਾ ਪਿਓ ਆਗਾ ਉਹਨੇ
ਹਾਂ, ਇਹ ਪੂਲੇ ਦਾ ਥਾਣੇ ਜਿਹੜੀ ਪਹਿਲਾਂ ਕਬੂਤਰੀ ਦਿਖਾਈ ਸੀ ਉਹਦਾ ਪਿਓ।
ਇਹਨਾਂ ਦੇ ਯਾਰ ਇਹ ਮੁੰਡਾ ਕਹਿੰਦਾ ਵੀ ਜਿੱਥੇ ਇਹਨਾਂ ਦਾ ਛੱਡ ਦਨੇ ਇਹ ਜੋੜੀ ਦਾ ਵੀ ਹਰਦਾ ਨਹੀਂ, ਬਹੁਤ ਚੰਗੇ ਉੱਡਦੇ ਇਹਦੇ।
ਹਾਂ, ਕਰਦਾ ਡੱਕਿਆਂ ਵਾਲੇ ਕਬੂਤਰੀ ਨੇ।
ਇਹ ਉਹੀ ਜਿਹੜੇ ਤਾਂ ਤੁਹਾਨੂੰ ਡੱਕੇ ਵਾਲੇ ਦਿਖਾਏ ਨੇ ਉਹਨਾਂ 'ਚ ਹੀ ਇਹ
ਇਹ ਕੱਢਦੇ ਸਾਰੇ ਡੱਕੇ ਤੇਰੇ ਫਿਰ ਗਰਮੀ ਕੱਢਣੇ ਕੱਢਣੇ ਨੇ ਇਹਨਾਂ ਨੇ, ਕੋਈ ਇੱਕ ਅੱਧਾ ਟਮਾਟਰ ਲਾ।
ਹਾਂ, ਸਾਰੇ ਡੱਕੇ ਹੀ ਕੱਢਦੇ ਆ, ਪੱਕੇ ਕੱਢਦੇ ਆ। ਕਈ ਵਾਰੀ ਕੱਢ ਵੀ ਦਿੰਦੇ ਆ ਸਿੱਧੇ, ਪਰ ਡੱਕੇ ਮਾੜੇ ਮੋਟੇ ਨਹੀਂ ਸਾਈਡਾਂ ਤੇ ਹੁੰਦੇ ਆਗੇ, ਹੁੰਦੇ ਹੀ ਆ।
ਹੁੰਦੇ ਹੀ ਆ ਮਾੜੇ ਮੋਟੇ। ਇਹਨਾਂ ਕੱਦ ਦੇਖ ਵੀ ਕਬੂਤਰਾਂ ਦੇ ਕੱਦ ਇੰਨੇ ਛੋਟੇ ਆ ਜਿੰਨੇ ਕਹਿੰਦੇ ਆ, ਦੇਖ ਲਓ ਹੁਣ ਕਬੂਤਰ ਦਾ ਕੱਦ ਜੰਮੀ ਹੱਥ ਜਿੱਡਿਆ, ਕੱਦ ਬਹੁਤ ਛੋਟਾ ਹੈ ਕਬੂਤਰਾਂ ਦੇ, ਨਿੱਕੇ ਨਿੱਕੇ ਕਬੂਤਰ ਨੇ।
ਨਿੱਕੇ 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 ਨਿੱਕੇ।
ਆ ਵੀ ਹੁਣ ਜਿਵੇਂ ਕਬੂਤਰ ਆ, ਕੋਈ ਬੜਾ ਵੱਡਾ ਕੱਦ ਨਹੀਂ ਹੈਗਾ ਇਹਦਾ। ਚਿੱਟੀਆਂ ਅੱਖਾਂ ਨੇ ਇਹਦੀਆਂ।
ਹੂੰ ਠੀਕ।
ਆਹ ਕਿਹੜਾ ਕਬੂਤਰ ਕਰਮੀ?
ਇਹ ਕਬੂਤਰ ਆਪਣਾ ਜਿਹੜੀ ਠੁੱਲੀ ਵਾਲ ਜਿੱਤੀ ਆ, ਇਹ ਬਾਈ ਕਿਆ ਤੇ ਆਇਆ ਸੀ ਬੱਸੀਆਂ ਤੇ ਹੀ।
ਕਿਹੜੀ ਕਬੂਤਰੀ ਉੱਲੇ ਦਾ ਡੀਪੀ ਦੀ ਕਾਲੇ ਡੂਸੇ ਵਾਲੀ।
ਹਾਂ, ਉਹਦਾ ਪਿਓ ਆ ਇਹ। ਹਾਂ, ਇਹਦਾ ਪਿਛਲੇ ਸਾਲ ਸਾਪੇ ਵੀ ਜਿੱਤਿਆ, ਸੱਤ ਦਾ ਟਾਈਮ ਕੀਤਾ ਸੀ ਕਬੂਤਰਾਂ ਨੇ, ਤੇ ਉਹੀ ਜੋੜੇ ਦੇ ਆ ਇਹ।
ਅੱਛਾ ਅੱਛਾ, ਜਿਹੜਾ ਸਾਪੇ ਬਾਅਦ ਚ ਤਾਂ ਤੋਂ ਆਇਆ ਸੀ ਕਬੂਤਰ,
ਹਾਂ, ਟੂਸੇ ਵਾਲਾ ਉਹ ਕਬੂਤਰ
ਉਹ ਕਬੂਤਰਾਂ ਦਾ ਹੈ
ਉਹਦਾ ਪਿਓ ਆ ਉਹਦਾ।
ਉਹ। ਠੀਕ ਹੈ ਠੀਕ ਹੈ, ਉਹ ਆਹ ਕਬੂਤਰ ਦੇ ਨੇ ਸਾਰੇ।
ਸਹੀ ਹੈ।
ਤੇ ਬੱਸੀਆਂ ਦੀ ਸਾਂਭ ਕੇ ਦਿੱਤੀ ਸੀ ਬਾਈ ਉਹਨਾਂ ਨੇ ਉੱਥੇ
ਅੱਛਾ ਅੱਛਾ,
ਪੰਡੋਰੀ ਛੱਡੀ ਸੀ ਸਾਂਭੀ ਬੱਚਿਆਂ ਦੀ।
ਸਾਂਭੀ ਬਾਈ ਹੁਣੇ ਨੇ ਸਾਂਭੀ ਬੱਸੀ ਵਾਲਿਆਂ ਨੇ।
ਬੱਸੀਆਂ ਸਾਂਭੀ ਸੀ। ਹਾਂ, ਤੇ ਉਦਨੇ ਬਾਈ ਸੱਤਰ ਕਬੂਤਰ ਸੀ, ਬਾਹਲੀ ਗਰਮੀ ਸੀ, ਬਿਆਲੀ ਬਿਲੀ ਦਾ ਟੈਂਪਰੇਚਰ ਹੋਊਗਾ ਮੇਰੇ ਹਿਸਾਬ ਨਾਲ।
ਹੂੰ
ਪੰਜ ਵਜੇ ਬਾਜੀ ਦੀ ਹਾਰ ਜਿੱਤ ਹੋ ਗਈ ਸੀ।
ਸਾਢੇ ਸੱਤ ਬੈਠੀ ਇਹ ਆ ਕੇ ਘਰੇ।
ਇਹ ਸਾਢੇ ਸੱਤ ਘਰੇ ਬੈਠੀ ਆ, ਆਪਣੇ ਘਰੇ ਆ ਗਈ ਸੀ ਕਬੂਤਰੀ। ਇਹ ਘਰੇ ਨਹੀਂ ਆ ਕੇ ਬਾਜੀ ਚੋਂ ਕਬੂਤਰ ਉੜਦਾ ਨਹੀਂ ਹੁੰਦਾ, ਘਰ ਦੀ ਕਰਦਾ ਸੀ ਇਹਦੀ ਫੁੱਲ ਉੱਡੀ ਇਹ ਘਰੇ।
ਠੀਕ ਹੈ ਠੀਕ ਹੈ,
ਨਿੱਕੀ ਜੀ ਇਹ ਵੀ, ਨਿੱਕੀ ਜੀ ਦੇਖ ਲੈ।
ਹਾਂ, ਇਹ ਵੀ ਇੰਨੇ ਵੱਜ ਵੇਲੇ ਕਬੂਤਰ ਦੀ ਭੈਣ ਆ।
ਕੱਦ ਇਹਦਾ ਵੀ ਬਹੁਤ ਛੋਟਾ। ਠੀਕ ਹੈ ਠੀਕ ਹੈ, ਇਹਦੇ ਬਾਰੇ ਦੱਸ ਕਰਮੀ।
ਇਹ ਆ
ਇਹ ਕਬੂਤਰ ਪਿੰਡ 'ਚ ਹੀ ਜਾ ਕੇ ਬਹਿਣ ਲੱਗ ਗਿਆ ਸੀ ਇਹ ਕਬੂਤਰ।
ਹੂੰ ਸ਼ਾਖਾ।
ਹਾਂ, ਸਾਹ ਖਾਇਆ ਐਤਕੀ ਮੈਂ ਜੋੜਾ ਲਾਤਾ, ਪਹਿਲੇ ਸਾਲ ਜੋੜਾ ਲਾਇਆ ਸੀ ਇਹਦਾ, ਐਤਕੀ ਇਹਦਾ ਜਿੱਤਿਆ ਸੀ ਤੇ ਕਿਹੜਾ ਪਿੰਡ ਚਾਂਗਲੀ ਜਿੱਤਿਆ ਇਹਦਾ ਕਬੂਤਰ ਦਾ।
ਹੂੰ ਹੂੰ ਅੱਛਾ, ਚਾਂਕਲੀ ਇਹਦਾ ਜਿੱਤਿਆ।
ਹਾਂ, ਇਹਦਾ ਆਹ ਕਬੂਤਰੀ ਇਹਦੇ ਨਾਲ ਆਹੀ ਇਹ ਕਬੂਤਰੀ, ਇਹ ਵੀ ਉਹੀ ਇੰਨੇ ਵੱਜ ਵੇਲੇ ਕਬੂਤਰ ਦੀ ਧੀ ਆ।
ਇਹ ਕਬੂਤਰੀ ਕਿਹੜੇ ਕਬੂਤਰਾਂ ਦੀ ਆ?
ਉਹ ਚੌਦਾਂ ਵਾਲੇ ਆ ਗਏ ਵੇ।
ਅੱਛਾ, ਇਹ ਇਹ ਕਿਹੜੇ,
ਜੋੜਾ ਹੀ ਲਾਇਆ ਹੁਣ।
ਇਹ ਆਈ ਆ ਜੋੜਾ, ਇਹ ਸਾਹ ਅੱਖਾਂ ਬੰਬਾਲ ਵਾਲੇ ਕਬੂਤਰ ਦਾ ਭਰਾ ਗਾ।
ਇਹ ਸ਼ਾਖਾ ਕਿਹੜਿਆਂ ਦਾ? ਠੀਕ ਹੈ, ਇਹ ਚੌਦਾਂ ਵਾਲਿਆਂ ਦੀ ਆ।
ਹਾਂ, ਇਹ ਉਹੀ ਕਬੂਤਰ
ਅੱਛਾ, ਇਹਨਾਂ ਦੇ ਬੱਚੇ ਪੂਰੇ ਚੰਗੇ ਉੱਡੇ, ਰਿਜ਼ਲਟ ਲਖਵਾਰ
ਇਹਨਾਂ ਨੂੰ ਆਪਸ ਚ ਲਾ ਕੇ ਨਾ ਫੁੱਲ ਉੱਡਦੇ ਆ।
ਫੁੱਲ ਫੁੱਲ।
ਬਰਾਬਰ ਹੀ।
ਇਹ ਪੁੱਲੀ ਛੱਡੀ ਸੀ ਕਬੂਤਰੀ ਆ ਵੀ ਆਪਣੀ,
ਹੂੰ
ਅੱਛਾ ਅੱਛਾ,
ਇਹ ਦੂਸਰ ਤੇ ਚੱਲੀ ਜੇ ਨਹੀਂ ਸੀ ਹੈਗੀ, ਇਹ ਲੈ ਆਏ।
ਹੂੰ
ਉਦੋਂ ਬਾਅਦ ਚ ਇਹਦੀ ਲਾਦ ਫੁੱਲ ਉੜਦੀ ਆ ਫੁੱਲ।
ਠੀਕ ਹੈ।
ਹੂੰ
ਭਾਈ ਪੰਜੇ ਪੰਜੇ ਵੀ ਦਿਖਾ ਦੇ ਇਹਦੇ।
ਪਹਿਲੀ ਉਡਾਈ ਵੀ ਇਹਦਾ ਬੱਚਾ ਭਾਣਾ ਤੂੰ ਲਖਵੀਰੇ ਇੱਥੇ ਬੇਰੀ ਚ ਡਿੱਗਿਆ ਆ ਕੇ ਸਾਢੇ ਪੰਜ ਵਜੇ ਫੁੱਲ।
ਹਾਂ, ਬੱਚੇ ਫੁੱਲ ਉੱਡਦੇ ਇਹਦੇ।
ਹੂੰ ਬਸ ਠੀਕ। ਇੱਕ ਨਾ ਗਰਮੀ ਤੋਂ ਉਹ ਗੱਲ ਸੁਣਾਉਂਦਾ ਸੀ ਪਹਿਲਾਂ ਕੈਮਰੇ ਤੋਂ ਪਹਿਲਾਂ, ਇੱਕ ਤਾਂ ਕਬੂਤਰ ਟੱਲੇ ਵਾਲ ਛੱਡਿਆ, ਉਹਦੀ ਕੀ ਗੱਲਬਾਤ ਸੀ?
ਹਾਂ ਹਾਂ, ਉਹ ਕਬੂਤਰੀ ਆਈ ਉੱਥੇ ਹੀ ਦੇਖੀ ਜਾਈਏ, ਉਹ ਟੱਲੇ ਵਾਲੋਂ ਪਿੰਡ ਆ ਗਈ ਮੈਂ ਸੱਤ।
ਹੂੰ ਨਹੀਂ, ਤੁਸੀਂ ਟੱਲੇ ਵਾਲੇ ਬਾਜੀ ਛੱਡ ਕੇ ਉੱਥੇ ਉੱਥੇ ਬੈਠੇ ਦੇਖੀ ਜਾਓ ਵੀ ਮੜੂਗੀ।
ਹਾਂ, ਉਹ ਸੱਤ ਵਜੇ ਜਦੋਂ ਨਿਕਲਿਆ ਮੈਂ ਬਾਹਰੇ, ਸੱਤ ਵਜੇ ਉਰੇ ਫਿਰੇ।
ਹਾਂ, ਟੱਲੇ ਵਾਲ ਕਿੰਨੀ ਦੂਰ ਪੈਂਦਾ ਉਹ ਆਪਣਾ?
ਇੱਥੋਂ ਹੈਗਾ ਤੀਹ ਬੱਤੀ ਕਿਲੋਮੀਟਰ।
ਇਹ ਤਾਂ ਹੋਊ ਮੈਂ ਕਹਿਣਾ ਬੱਤੀ ਤੇਤੀ ਕਿਲੋਮੀਟਰ ਹੋਊ।
ਲੈ ਮਿੱਤਰੋ, ਬੱਤੀ ਤੇਤੀ ਕਿਲੋਮੀਟਰ ਕਬੂਤਰੀ ਘਰੇ ਆ ਗਈ।
ਹਾਂ
ਬਾਈ ਹੁਣੀ ਆਪਣੇ ਭਰਾ ਹੁਣੀ ਉੱਥੇ ਦੇਖੇ ਜਾਣ ਵੀ ਟਾਹਾਂ ਤੋਂ ਢਲੂ ਜਾਂ ਇਧਰੋਂ ਆਊ ਜਾਂ ਇਧਰੋਂ ਆਊ।
ਹਾਂ
ਜਦੋਂ ਘਰੇ ਆ ਕੇ ਸੱਤ ਵਜੇ ਦੇਖੀ ਤਾਂ ਘਰੇ ਫਿਰੇ।
ਹਾਂ
ਕੀ ਬਾਤ ਆ ਬਾਈ, ਹੈਗੀ ਕਬੂਤਰੀ ਉਹ?
ਹਾਂ ਹਾਂ, ਤਾਂ ਹਾਂ ਕੀ ਦਿਖਾ ਦੇਣਾ ਯਾਰ।
ਤੇ ਬਈ ਆਪਾਂ ਜਲਦੀ ਮੁੰਡੇ ਦੀ ਇੰਟਰਵਿਊ ਇਹਦੀ ਸਾਰੀ ਵੀ ਕਰਾਂਗੇ ਤੇ ਹੋਰ ਵੀ ਕਬੂਤਰ ਜਿਹੜੇ ਰਹਿ ਗਏ ਉਹ ਵੀ ਦਿਖਾਵਾਂਗੇ।
ਹਾਂ, ਅੱਛਾ, ਤੇ ਤੁਸੀਂ ਮੇਰਾ ਵੀਰ ਇੰਟਰਵਿਊ ਫਿਰ ਕਰਾਂਗੇ, ਕਮੈਂਟਾਂ 'ਚ ਜਰੂਰ ਦੱਸਿਓ ਵੀ ਆਪਾਂ ਭਰਾ ਦੀ ਇੰਟਰਵਿਊ ਲੈ ਕੇ ਆਈਏ ਕਰਮੀ ਦੀ, ਕੁਲਟ ਦੀ। ਬਹੁਤ ਸੋਹਣੀਆਂ ਬਾਜ਼ੀਆਂ ਦੇ ਉੱਤੇ ਤੇ ਬਹੁਤ ਨਰਮ ਦਿਲ ਇਨਸਾਨ ਆ ਹਨਾ, ਮਤਲਬ ਯਾਰਾਂ ਦਾ ਯਾਰ ਕਹਿ ਦਿੰਦੇ ਨੇ ਆਪਾਂ, ਉਹ ਬੰਦਾ ਗਾ। ਕਮੈਂਟਾਂ 'ਚ ਜਰੂਰ ਦੱਸਿਓ ਪੂਰੇ ਇੱਕ ਤੋਂ ਇੱਕ ਕਬੂਤਰ ਯਾਰ, ਜਿਹੜੀ ਕਹਦੀ ਵੀ ਪੰਜਾਬ ਦੀ ਕਰੀਮ ਆ, ਤੁਹਾਨੂੰ ਉਹ ਬਲੱਡ ਲਾਈਨ ਤੇ ਸ਼ੌਂਕ ਕਰਾਵਾਂਗੇ। ਹਾਲੇ ਤੱਕ ਕੁਝ ਕੁ ਕਬੂਤਰ ਹੀ ਦਿਖਾਏ ਨੇ, ਮੈਂ ਕਹਣਾ ਕਬੂਤਰ ਦਿਖਾਈ ਨਹੀਂ ਆਪਾਂ।
ਹਾਂ, ਇਹ ਤਾਂ ਬਹੁਤ ਕਬੂਤਰ ਆਏ ਦਿਖਾਉਣ ਵਾਲੇ।
ਹਾਂ, ਤੇ ਦੱਸਿਓ ਤੁਸੀਂ ਕਮੈਂਟਾਂ 'ਚ ਵੀ ਇੰਟਰਵਿਊ ਲੈ ਕੇ ਆਈਏ, ਫਿਰ ਆਪਾਂ ਜਰੂਰ ਇੰਟਰਵਿਊ ਕਰਾਂਗੇ। ਧੰਨਵਾਦ ਬਾਈ ਕਰਮੀ ਤੇਰਾ।
ਤੁਹਾਡਾ ਵੀ ਧੰਨਵਾਦ ਬਾਈ।